ਦੱਸਿਆ ਬਾਈ ਸਿਰਾ ਆ ਉਹ, ਠੀਕ ਆ। ਪਾਣੀ ਘੈਂਟ ਆ ਪੂਰਾ ਬਾਈ, ਬਾਜ਼ੀਆਂ ਵੀ ਜਿੱਤੇ ਬੰਦੇ ਉਹਨਾਂ ਐਤਕੀ, ਠੀਕ ਆ। ਗੁੜ ਬਣਾਉਣਾ ਦੱਸਿਆ ਬਾਈ, ਇੱਕ ਨੰਬਰ ਗੁੜ ਆ, ਉਹੀ ਮੈਂ ਗੁੜ ਬਣਾਉਣਾ, ਉਹੀ ਗੁੜ ਨਾਲ ਫਾਰਾ ਪੈ ਜਾਂਦਾ ਤੇ ਜ਼ਿਆਦਾ ਫਾਰਾ ਪੈਣ ਨਾਲ ਕਬੂਤਰਾਂ ਨੂੰ ਅਟੈਕ ਵੀ ਹੋ ਜਾਂਦਾ ਬਾਈ, ਪਾਣੀ ਪਚਦਾ ਨਹੀਂ ਹੁੰਦਾ ਹਨਾ, ਤੇ ਉਹਦੇ ਕਰਕੇ ਵੀ ਚੱਕਰ ਪੈ ਜਾਂਦਾ ਆ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬਿਓ, ਦਵਾਈਆਂ ਦਵੂਈਆਂ ਲੈ ਕੇ ਆਇਆ, ਠੀਕ ਆ। ਇੱਕ ਮੈਡੀਕਲ ਹੀ ਖੁੱਲ ਗਿਆ ਇੱਕ ਹਿਸਾਬ ਦਾ, ਕਿਉਂਕਿ ਪ੍ਰੋਬਲਮ ਦਾ ਹੱਲ ਤਾਂ ਬਾਈ ਕਰਨਾ, ਠੀਕ ਆ। ਟਾਈਮ ਟਾਈਮ ਨਾਲ ਜਿਹੜੀ ਜਿਹੜੀ ਟਾਈਮ ਤੇ ਜਿਹੜੀ ਜਿਹੜੀ ਦਵਾਈ ਲੱਗਣੀ ਬਾਈ, ਜਦੋਂ Kabutar ਜਿੱਦਾਂ ਜਿੱਦਾਂ ਸਹੀ ਹੁੰਦੇ ਆ ਜਾਂ ਕਿਦੋਂ ਕੀ ਉਦੋਂ ਲੱਗਣਾ ਹਨਾ, ਉਹ 'ਤੇ ਅੱਜ ਗੱਲਬਾਤ ਕਰਦੇ ਆਪਾਂ। ਤੇ ਦਵਾਈਆਂ ਤੁਹਾਨੂੰ ਦਿਖਾਉਣਾ ਕਿਹੜੀਆਂ ਕਿਹੜੀਆਂ ਮੈਂ ਲੈ ਕੇ ਆਇਆ ਤੇ ਕਿਹੜੀਆਂ ਕਿਹੜੀਆਂ ਨਹੀਂ ਲੈ ਕੇ ਆਇਆ, ਠੀਕ ਆ। ਤੇ ਜਿਹੜੀਆਂ ਨਹੀਂ ਲੈ ਕੇ ਆਇਆ ਉਹ ਤਾਂ ਕਿੱਥੋਂ ਦਿਖਾ ਦੂੰਗਾ, ਜਿਹੜੀਆਂ ਲਿਆਂਦੀਆਂ ਉਹ ਤਾਂ ਦਿਖਾਵਾਂਗੇ ਹੀ ਹਨਾ। ਤੇ ਆਇਓ ਬਾਬਿਓ ਦਿਖਾਵਾਂ ਹਨਾ ਪਹਿਲਾਂ ਜਿਹੜੀਆਂ ਆਪਾਂ ਦਵਾਈਆਂ ਲੈ ਕੇ ਆਏ ਤੇ ਕਾਹਤੋਂ ਲੈ ਕੇ ਆਏ ਤੇ ਕੀ ਕੀ ਕਾਰਨ ਆ ਜਿਹੜੀ ਆਪਾਂ ਇਹ ਪਾਉਣ ਲੱਗੇ ਆ ਹਨਾ, ਉਹ ਸਾਰਾ ਦੱਸਦਾ ਵੀਡੀਓ। ਬਾਕੀ ਬਾਈ ਕੋਸ਼ਿਸ਼ ਹੁੰਦੀ ਆ ਵੀ ਸਾਰੀਆਂ ਵੀਡੀਓ ਕੰਮ ਦੀਆਂ ਹੀ ਹੋਣ ਤੁਹਾਡੇ ਹਨਾ। ਤੇ ਆਹ ਤਾਂ ਆਪਣੀਆਂ ਪਹਿਲਾਂ ਹੀ ਪਈਆਂ ਪਈਆਂ ਸਿੱਟਣੀਆਂ ਵਿੱਚੋਂ ਚੱਕ ਕੇ, ਜਿਹੜੇ ਖਾਲੀ ਖੁੱਲੀ ਹੋ ਗਏ ਨਾ, ਸਲਾਬ ਸਲੂਬ ਗਈਆਂ ਇਦਾਂ ਮੀਂਹ ਮੂੰਹ ਪੈਣ ਨਾਲ, ਉਹ ਕੱਢ ਕੇ ਸਿੱਟ ਸੁੱਟ ਦਿੰਦੇ ਆ, ਜਿੱਦਾਂ ਖਾਲੀ ਆ, ਠੀਕ ਆ, ਤੇ ਲੱਗ ਲੁੱਗ ਗਈਆਂ। ਇੱਕ ਮੈਟਰੋਜੈਲ ਲਿਆਉਣੀ ਸੀ, ਇਹ ਚੇਤਾ ਭੁੱਲ ਗਿਆ ਬਾਬਿਓ, ਠੀਕ ਆ। ਦੋ ਲਿਆਂਦੀਆਂ ਬਿਮਰਲ ਆਪਾਂ, ਠੀਕ ਆ। ਇਹ ਹੁਣ ਬਾਈ ਲੋੜ ਪਊਗੀ, ਆ ਵੀ ਬਿਮਰਲ ਹੀ ਆ। ਤੇ ਆ ਲਿਆਂਦੀ ਬਾਈ ਬਰੂਟਨ 120 ml ਦੀ ਆ, ਤੇ ਇਹ ਇੱਕੋ ਹੀ ਸ਼ੀਸ਼ੀ ਪਾਉਣੀ ਆਪਾਂ, ਠੀਕ ਆ। ਉਹਦਾ ਰੈਗੂਲਰ ਵੀ ਪਾ ਸਕਦੇ, ਕਿਤੇ ਕਿਤੇ ਇੱਕ ਦੋ ਦਿਨ ਛੱਡ ਕੇ ਨਾ ਪਾ ਵੀ ਸਕਦੇ ਆ, ਠੀਕ ਆ। ਆਹ ਬਾਈ ਮੱਛੀ ਦੇ ਕੈਪਸੂਲ ਆ ਹਨਾ, ਤੇ ਇਹ ਵਿੱਚੋਂ ਦਿਖਾਉਣਾ, ਇਹ ਤਾਂ ਉੱਦਾਂ ਡੱਬੀ ਹੋਰ ਚ ਪਾਏ ਨਾ, ਥੋੜੇ ਹੀ ਲਿਆਂਦੇ ਆਪਾਂ, ਦੋ ਚਾਰ ਕਬੂਤਰੀਆਂ ਨੂੰ ਹੀ ਦੇਣੇ ਇਹ। ਤੇ ਇਹ ਇਦਾਂ ਨਹੀਂ ਦੇਣੇ, ਇਹ ਵੀ ਤੁਹਾਨੂੰ ਮੈਂ ਦੱਸੂਗਾ ਕਿੱਦਾਂ ਦੇਣੇ ਹਨਾ। ਤੇ ਆਹ ਬਾਈ ਦਵਾਈਆਂ ਸਾਰੀਆਂ ਮੁੱਕੇ ਜਾਣਾ ਸੀ ਹਨਾ। ਆਹ ਜਿਹੜਾ ਆਪਾਂ ਲਾਈਦਾ ਬਾਈ ਨੋਵਾਮੌਕਸ 500, 250 ਮਿਲਿਆ ਨਹੀਂ ਹਨਾ, ਗੋਲੀਆਂ ਹਲਕੀਆਂ ਹੁੰਦੀਆਂ, ਉਹ ਵੀ ਨਹੀਂ ਮਿਲੀਆਂ। ਚਲੋ ਇਹ ਆਪਾਂ 10 ਕਬੂਤਰਾਂ ਨੂੰ ਇੱਕ ਕੈਪਸੂਲ ਲਾ ਲਈਦਾ ਹੁੰਦਾ ਬਾਈ, ਰੇਸ਼ੇ ਰੂਸ਼ੇ ਤੋਂ ਬਹੁਤ ਕੰਮ ਕਰਦਾ ਦਿਨਾਂ 'ਚ ਜਿੱਦਾਂ ਰੇਸ਼ਾ ਹੁੰਦਾ ਨਾ, ਐਂਟੀਬਾਇਓਟਿਕ ਹੀ ਚੀਜ਼ਾਂ ਇਹ, ਠੀਕ ਆ। ਤੇ ਬਾਈ ਆਹ ਹੈਗੇ ਈਵੀਓਨ ਕੈਪਸੂਲ, ਇਹ ਆਪਾਂ ਇਹਦਾ ਸ਼ੇਕ ਕਰਕੇ ਇਹਦੀਆਂ ਤਿੰਨ ਤਿੰਨ ਚਾਰ ਚਾਰ ਬੂੰਦਾਂ ਆਪਾਂ ਦੇਣੀਆਂ ਕਬੂਤਰੀਆਂ ਨੂੰ ਜਿਹੜੀਆਂ ਵਿੰਗੀਆਂ ਹੋਈਆਂ, ਠੀਕ ਆ। ਬਾਕੀ ਤਾਂ ਤੁਹਾਨੂੰ ਪਤਾ ਹੀ ਹੋਣਾ ਜਿਹੜੀਆਂ ਆਪਾਂ ਦਵਾਈਆਂ ਪਹਿਲਾਂ ਲਈਦੀਆਂ ਨਾ, ਆ ਵੀ ਈਵੀਓਨ ਹੀ ਆ, ਦੂਜੇ ਈਵੀਓਨ ਕੈਪਸੂਲ ਹੀ ਆ, ਠੀਕ ਆ। ਇਹ ਜ਼ਿਆਦਾ ਲੱਗੂਗੇ ਕਿਉਂਕਿ ਕਬੂਤਰੀਆਂ ਆਪਣੀਆਂ ਜ਼ਿਆਦਾ ਵਿੰਗੀਆਂ ਹੋਈਆਂ ਤੇ ਸਿੱਧੀਆਂ ਬਾਈ ਇਹਨਾਂ ਨਾਲ ਹੀ ਹੋਣੀਆਂ, ਠੀਕ ਆ। ਤੇ ਕਿਉਂਕਿ ਇਹਨਾਂ ਦੇ ਵਿੱਚ ਬਾਈ ਜਿਹੜੀ ਜਦੋਂ ਵਿੰਗੇ ਹੋ ਜਾਂਦੇ ਨਾ Kabutar, ਉਹਨਾਂ 'ਚ ਬਾਈ ਜਦੋਂ ਵਿਟਾਮਿਨ ਉਹਨਾਂ ਤੱਕ ਪੂਰੇ ਨਹੀਂ ਪਹੁੰਚਦੇ, ਇੱਕ ਤਾਂ ਧੁੱਪ ਨਹੀਂ ਨਿਕਲਦੀ, ਠੀਕ ਆ, ਜਿਹੜੇ ਧੁੱਪ 'ਚੋਂ ਮਿਲਣੇ ਉਹ ਤਾਂ ਮਿਲਦੇ ਹੀ ਨਹੀਂ, ਠੀਕ ਆ। ਇਹਦੇ ਵਿੱਚ ਹੁੰਦਾ ਬਾਈ ਵਿਟਾਮਿਨ ਈ, ਠੀਕ ਆ। ਵਿਟਾਮਿਨ ਈ ਜਦੋਂ ਆ ਮਤਲਬ ਜਿੱਦਾਂ ਜਦੋਂ ਵੀ ਇਹਨਾਂ 'ਚ ਵਾਇਰਸ ਹੁੰਦਾ ਨਾ Kabutar, ਜਦੋਂ ਵਿੰਗੇ ਬੁੰਗੇ ਹੁੰਦੇ ਆ, ਉਦੋਂ ਬਾਈ ਵਿਟਾਮਿਨ ਈ ਦੀ ਕਮੀ ਹੁੰਦੀ ਆ, ਤਾਂ ਹੀ Kabutar ਵਿੰਗੇ ਹੁੰਦੇ ਆ, ਠੀਕ ਆ। ਤੇ ਇਹਦੇ ਵਿੱਚ ਬਹੁਤ ਜ਼ਿਆਦਾ ਹੁੰਦਾ ਆ ਮਾਤਰਾ ਦੇ ਵਿੱਚ ਵਿਟਾਮਿਨ ਈ ਆ ਈਵੀਓਨ ਕੈਪਸੂਲਾਂ ਦੇ ਵਿੱਚ, ਠੀਕ ਆ।
ਤੇ ਆਹ ਹੈਗੇ ਬਾਈ ਈਵੀਓਨ ਆ ਵੀ ਕੈਪਸੂਲ, ਠੀਕ ਹੈ। ਇਹ ਮਿਲੇ ਨਹੀਂ, ਥੋੜ੍ਹੇ ਮਿਲੇ। ਇਹ ਹੈਗੇ ਬਾਈ 200 mg। ਇਹਦੇ ਨਾਲ ਦਾ ਇੱਕ ਦੇ ਸਕਦੇ ਆ ਆਪਾਂ, ਪੂਰਾ ਇੱਕ ਦੇ ਸਕਦੇ ਕਬੂਤਰੀ ਨੂੰ, ਠੀਕ ਆ, ਕਬੂਤਰ ਨੂੰ ਜਾਂ ਕਬੂਤਰੀ ਨੂੰ ਜਿਹਨੂੰ ਪ੍ਰੋਬਲਮ ਆ, ਵਿੰਗੇ ਪੁੰਗੇ ਹੋਏ ਆ। ਤੇ ਸਭ ਤੋਂ ਵਧੀਆ ਚੀਜ਼ ਬਾਈ ਆਹ ਤਾਂ ਚਲੋ ਜਿਹੜਾ ਆਪਾਂ ਵਰਤਦੇ ਹੀ ਆ ਬਾਈ ਟੈਰਾਮਾਈਸਿਨ ਦਾ ਪਾਊਡਰ, ਠੀਕ ਆ, ਇਹ ਤਾਂ ਵਰਤਦੇ ਹੀ ਆ ਆਪਾਂ ਟੈਟਰਾਸਾਈਕਲਿਨ ਦਾ। ਤੇ ਆਹ ਬਾਈ ਇਹ ਬਾਈ ਰੇਸ਼ੇ ਜ਼ੁਕਾਮ ਤੋਂ, ਇਨਫੈਕਸ਼ਨ ਤੋਂ, ਪਾਣੀ ਵਾਲੀਆਂ ਬਿੱਠਾਂ ਮਾਰਦੇ ਕਬੂਤਰ, ਠੀਕ ਆ। ਤੇ ਪਤਲੀਆਂ ਬਿੱਠਾਂ ਜਿੱਦਾਂ ਪਾਣੀ ਵਾਲੀਆਂ ਮਾਰ ਜਾਂਦੇ, ਹਰੀਆਂ ਹੁਰੀਆਂ ਬਿੱਠਾਂ ਬਾਈ, ਇਨਫੈਕਸ਼ਨ ਤੋਂ ਆ, ਬਹੁਤ ਘੈਂਟ ਚੀਜ਼ ਆ ਬਾਈ ਇਹ, ਠੀਕ ਆ। ਬਾਕੀ ਤੁਸੀਂ ਆਪ ਪੜ੍ਹ ਲਓ, ਇਹ ਸਪੈਸ਼ਲ ਜਾਨਵਰਾਂ ਵਾਸਤੇ ਹੀ ਹੁੰਦਾ ਆ, ਠੀਕ ਆ। ਤੇ ਆ ਵੀ ਵੈਸੇ ਆ ਵੀ ਇਹੀ ਚੀਜ਼ ਆ, ਮਤਲਬ ਇਹ 'ਚ ਥੋੜ੍ਹੇ ਜਿਹੇ ਜਿੱਦਾਂ ਇਹ 'ਚ ਇਨਫੈਕਸ਼ਨ ਦੀ ਆ ਗਈ, ਉਹ 'ਚ ਇਨਫੈਕਸ਼ਨ ਦੀ ਨਹੀਂ ਹੈਗੀ, ਹੈ ਨਾ, ਇਹ 'ਚ ਇਨਫੈਕਸ਼ਨ ਆ ਗਈ ਬਾਈ। ਤੇ ਇਹਨੇ ਸਾਰਾ ਕੁਝ ਬਾਈ ਐਨ ਸੈੱਟ ਹੋ ਜਾਣੇ ਕਬੂਤਰ, ਬਾਬਾ ਮਿਹਰ ਕਰੇ। ਹੁਣ ਆਹ ਲਾਸਟ ਦਵਾਈ ਆ ਜਿਹੜੀ ਆਪਣੀ ਲੱਗਣੀ ਬਸ। ਆਹ ਤਾਂ ਮੈਂ ਵੈਸੇ ਹੀ ਲੈ ਆਇਆ ਇੰਨੀਆਂ ਦਵਾਈਆਂ ਵੀ ਜਦੋਂ ਲੋੜ ਪੈਂਦੀ ਫਿਰ ਬੰਦੇ ਤੋਂ ਹੁੰਦੀ ਨਹੀਂ, ਕਈ ਵੇਲੇ ਬੰਦਾ ਦੇ ਸਕਦਾ, ਹੈ ਨਾ, ਤਾਂ ਲਿਆ ਕੇ ਰੱਖ ਲਈਆਂ। ਉੱਦਾਂ ਵੈਸੇ ਹੁਣ ਆਪਣੀ ਆਹ ਹੀ ਪਹਿਲਾਂ ਲੱਗਣਾ, ਪਹਿਲਾਂ ਇਹਨਾਂ ਦਾ ਹਾਜ਼ਮਾ ਹੁਜ਼ਮਾ ਸੈੱਟ ਹੋ ਜਾਵੇ, ਪਚਾਉਣ ਵਧੀਆ ਲੱਗ ਜਾਣ। ਇਹ ਬਾਈ ਜਦੋਂ ਜ਼ਿਆਦਾ ਪ੍ਰੋਬਲਮ ਆਉਂਦੀ ਆ ਨਾ, ਜਦੋਂ ਵਿੰਗੇ ਬੁੰਗੇ ਦੀ ਬਾਈ, ਜਦੋਂ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗਦੇ ਕਬੂਤਰ, ਸਭ ਤੋਂ ਵੱਡਾ ਰੀਜ਼ਨ ਆ ਬਾਈ ਵੱਡੇ ਕਬੂਤਰਾਂ 'ਚ ਆਹ ਦਿਨਾਂ 'ਚ ਆਉਂਦੀ, ਕਿਉਂ ਆਪਾਂ ਮਤਲਬ ਪਾਣੀ ਨਹੀਂ ਵੱਡੇ ਕਬੂਤਰਾਂ ਨੂੰ ਲਾਉਂਦੇ, ਠੀਕ ਆ। ਵੱਡੇ ਪਾਣੀ ਜ਼ਰੂਰੀ ਲਾਉਣੀ ਚਾਹੀਦੀ, ਠੀਕ ਆ। ਜਦੋਂ ਆਪਾਂ ਮਤਲਬ ਪਾਣੀ ਨਹੀਂ ਲਾਉਂਦੇ ਬਾਈ, ਉਦੋਂ ਹੀ ਕਬੂਤਰਾਂ 'ਚ ਪ੍ਰੋਬਲਮ ਆਉਂਦੀ ਆ ਆਹ ਦਿਨਾਂ ਦੇ ਵਿੱਚ ਆ ਕੇ, ਠੀਕ ਆ। ਉਹ ਜਿੰਨੇ ਕੁ ਜੋ ਉਹਨਾਂ ਨੂੰ ਕਬੂਤਰ ਨੂੰ ਚਾਹੀਦਾ ਹੁੰਦਾ ਉਹ ਮਲੱਪ ਖਾਈ ਜਾਂਦੇ ਵਿੱਚੋਂ, ਠੀਕ ਆ। ਤੇ ਇਸ ਕਰਕੇ ਬਾਈ ਮਲੱਪਾਂ ਦੀ ਕਬੂਤਰਾਂ ਨੂੰ ਜ਼ਰੂਰੀ ਲਾਓ ਆਹ ਦਿਨਾਂ ਦੇ ਵਿੱਚ, ਜੇ ਨਹੀਂ ਵੀ ਲਾਈ ਨਾ ਤਾਂ ਲਾਓ। ਮੂੰਹ ਮਾ ਪੱਕਦੇ ਜਿਹੜੇ ਆ ਸਾਰਾ ਕੁਝ, ਇਹ ਸਭ ਤੋਂ ਬਾਈ ਇਹੀ ਰੀਜ਼ਨ ਆ ਜਿਹੜਾ ਮਲੱਪਾਂ ਤੋਂ ਹੀ, ਠੀਕ ਆ। ਹੁਣ ਸਵੇਰੇ ਵੀ ਇੱਕ ਕਬੂਤਰ ਆਪਣਾ ਹੋਇਆ ਇੱਦਾਂ ਹਲਕੀ ਹਲਕੀ ਧੋਣ ਹੁੰਦਾ, ਮੈਂ ਚਲੋ ਸਪਰੇਅ ਕਰ ਦਿੱਤੀ ਉਹਦੀ ਵੀਰਕੋਨ ਦੀ, ਹੈ ਨਾ, ਉਹ ਰੋਕ ਦੂਗਾ। ਮੇਰੀ ਗਲਤੀ ਹੋ ਗਈ ਜਿਹੜੀ ਆਪਾਂ ਦੁਬਾਰਾ ਨਹੀਂ ਕੀਤੀ, ਉਦੋਂ ਇੱਕ ਵਾਰੀ ਸਪਰੇਅ ਕੀਤੀ ਸੀ, ਉਹਨਾਂ ਸਾਰੇ ਸੈੱਟ ਹੋ ਗਏ ਸੀ ਕਬੂਤਰ। ਦੁਬਾਰਾ ਫੇਰ ਮੈਨੂੰ 2-3 ਵਾਰੀ ਕਰਨੀ ਚਾਹੀਦੀ ਸੀ ਸਪਰੇਅ, ਤੇ ਉਹ ਹੁਣ ਹਫ਼ਤੇ 'ਚ ਆਪਾਂ 2-3 ਵਾਰੀ ਕਰਨੀ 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 ਬਾਈ, ਠੀਕ ਆ। ਨਾ ਤਾਂ ਡੇਲੀ ਕਰਾਂਗੇ ਪਹਿਲਾਂ 4-5 ਦਿਨ ਤੱਕ, ਠੀਕ ਆ, ਜਿਹੜਾ ਵਾਇਰਸ ਆਉਂਦਾ ਇਹ ਮਰ ਜਾਵੇ, ਠੀਕ ਆ। ਆਹ ਖੁੱਡੇ 'ਚ ਕੀਤੀ ਸੀ, ਇਹ ਸੈੱਟ ਰਿਹਾ, ਇਹ 'ਚ 2 ਕੁ ਵਾਰੀ ਕਰ ਲਈ ਸੀ, ਹੈ ਨਾ, ਉਹਨਾਂ 'ਚ ਇੱਕ ਇੱਕ ਵਾਰੀ ਕਰਕੇ ਤੇ ਛੱਡ ਦਿੱਤੀ, ਐਵੇਂ ਉੱਪਰ ਉੱਪਰ ਹੀ ਫੋਕੀ ਜਿਹੀ ਕੀਤੀ ਸੀ, ਹੈ ਨਾ। ਕਰਨੀ ਚਾਹੀਦੀ ਸੀ ਮੈਨੂੰ, ਉਹ ਕਬੂਤਰਾਂ ਤੱਕ ਵੀ ਨਾ ਪ੍ਰੋਬਲਮ ਆਉਂਦੀ ਹੈ ਨਾ ਉਸ ਖੁੱਡੇ 'ਚ ਜਿਹੜੀ ਆਪਣੇ ਜੋੜਿਆਂ ਵਾਲੇ ਕਬੂਤਰਾਂ ਨੂੰ ਆ ਗਈ ਆ। ਚਲੋ ਕੋਈ ਚੱਕਰ ਨਹੀਂ, ਹੁਣ ਹੀ ਕੇਅਰ ਕਰਾਂਗੇ ਆਪਾਂ, ਹੁਣ ਗਾਂਹ ਨਹੀਂ ਹੋਣ ਦਿੰਦੇ। ਜਿਹੜੇ ਕਬੂਤਰ ਹੋ ਗਏ ਹੋ ਗਏ, ਹੁਣ ਗਾਂਹ ਆਪਾਂ ਇਹਨਾਂ ਨੂੰ ਇੱਥੇ ਰੋਕ ਲੈਣਾ ਬਸ, ਇੱਥੇ ਨੱਥ ਪਾ ਲੈਣੀ ਆ ਤੇ ਗਾਂਹ ਕਬੂਤਰ ਬਿਮਾਰ ਨਹੀਂ ਹੋਣ ਦੇਣੇ, ਬਾਕੀ ਬਾਬਾ ਮਿਹਰ ਰੱਖੇ। ਤੇ ਆਜੋ ਬਾਬੇ ਕਬੂਤਰਾਂ ਨੂੰ, ਜਿਹੜੇ ਕਬੂਤਰ ਇੱਕ ਦੋ ਢਿੱਲੇ ਹੋਏ ਉਹਨਾਂ ਨੂੰ ਦਵਾਈ ਦਈਏ ਤੇ ਬਾਕੀ ਦੀ ਰੂਟੀਨ ਸ਼ੁਰੂ ਕਰਦੇ ਆ ਨਾ ਬਾਅਦ ਵਿੱਚੋਂ, ਤੇ ਗੱਲਾਂ ਬਾਤਾਂ ਤੁਹਾਡੇ ਨਾਲ ਚੱਲਦੀਆਂ ਰਹਿਣਗੀਆਂ। ਵੀਡੀਓ ਪੂਰੀ ਦੇਖਿਓ, ਕੰਮ ਦੀਆਂ ਵੀਡੀਓ ਹੁੰਦੀਆਂ ਬਾਈ, ਠੀਕ ਆ। ਤੁਹਾਡੇ ਮੈਂ ਕਈ ਵੀਰ ਕਹਿੰਦੇ ਬਾਈ ਯਾਰ ਹਾਸਾ ਮਜ਼ਾਕ, ਬਾਈ ਹਾਸੇ ਮਜ਼ਾਕ ਨਾਲ ਸਿੱਖਣ ਨੂੰ ਨਹੀਂ ਕੋਈ ਮਿਲਣਾ। ਇੱਥੇ 5-7 ਮੁੰਡੇ ਸੱਦ ਕੇ ਹਾਸਾ ਮਜ਼ਾਕ ਮੇਰੇ ਤੋਂ ਜਿੰਨਾ ਮਰਜ਼ੀ ਕਰਾ ਲਓ, ਠੀਕ ਹੈ, ਇੱਦਾਂ ਕੋਈ ਚੱਕਰ ਨਹੀਂ। ਪਰ ਗੱਲ ਹੈਗੀ ਜਿਹੜੀ ਮੇਨ ਵੀ ਆਪਾਂ ਤੁਸੀਂ ਸਿੱਖਣ ਆਉਂਦੇ ਆ, ਤੇ ਮੇਰਾ ਕੰਮ ਆ ਜੇ ਆਪਾਂ ਮਾੜਾ ਮੋਟਾ ਦੱਸ ਦਿੰਦੇ ਬਾਈ ਤੁਹਾਡਾ ਕੰਮ ਬਣ ਜਾਂਦਾ ਕਈ ਵੀਰਾਂ ਦਾ, ਠੀਕ ਹੈ, ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਂਦੀਆਂ, ਹਨਾ।
ਤੇ ਬਾਕੀ ਵੀਡੀਓ ਪੂਰੀ ਦੇਖਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ, ਮੈਂ ਸਾਰੇ ਵੀਰਾਂ ਤੇ ਪੜ੍ਹਦਾ ਹੁੰਦਾ। ਦੋ ਤਿੰਨ ਵੀਡੀਓ ਹੋ ਗਈਆਂ ਬਾਈ ਮੇਰੇ ਤੋਂ ਜਵਾਬ ਨਹੀਂ ਦੇ ਹੋਇਆ ਕਿਉਂਕਿ ਮੇਰੀ ਸਿਹਤ ਬਹੁਤ ਖਰਾਬ ਸੀ। ਹੁਣ ਮੈਂ ਸਿਹਤ ਸਹੀ ਆ ਤੇ ਹੁਣ ਆਪਾਂ ਰੈਗੂਲਰ ਇੱਦਾਂ ਵੀਡੀਓ ਪਾਇਆ ਕਰਾਂਗੇ, ਨਾਗਾ ਨਹੀਂ ਪੈਣ ਦਿੰਦੇ। ਤੇ ਆਜੋ ਬਾਬੇ ਪਹਿਲਾਂ ਦਵਾਈ ਦਈਏ ਤੇ ਬਾਕੀ ਦੀਆਂ ਗੱਲਾਂ ਬਾਤਾਂ ਕਰਦੇ ਆਂ ਬਾਅਦ।
ਲਓ ਬਾਬੇ, ਜਿਹੜਾ ਜੋੜੇ ਵਾਲੇ ਖੁੱਡੇ 'ਚ ਪ੍ਰੋਬਲਮ ਆਈ ਸੀ ਹਨਾ, ਤੇ ਉਹ ਆਪਾਂ ਬਾਈ ਕਰਕੇ ਸਾਫ਼ ਸਾਰਾ ਹੀ ਚੰਗੀ ਤਰ੍ਹਾਂ। ਹੁਣ ਇਹ 'ਚ ਮਿੱਟੀ ਪਾਵਾਂਗੇ। ਪਹਿਲਾਂ ਕੂਲਰ ਲਾਤਾ ਇਹਦਾ, ਜਿਹੜਾ ਸਲਾਬਾ ਖੁੱਡੇ 'ਚੋਂ ਪਹਿਲਾਂ ਸਲਾਬਾ ਸੁੱਕੇ, ਹੁਣ ਘੰਟਾ 2 ਘੰਟੇ ਤੇ ਕੂਲਰ ਚੱਲਣ ਦੇਣਾ ਆਪਾਂ ਇਹਦੇ ਵਿੱਚ, ਠੀਕ ਆ। ਜਦੋਂ ਇਹ ਸੁੱਕ ਗਿਆ ਬਾਈ, ਇੱਥੇ ਮਿੱਟੀ ਪਾ ਕੇ ਵੀਰ ਕੋਲ ਦੀ ਸਾਰੇ ਖੁੱਡੇ 'ਚ ਪਹਿਲਾਂ ਸਪਰੇਅ ਕਰਾਂਗੇ ਆਪਾਂ, ਠੀਕ ਆ। ਉਸ ਤੋਂ ਬਾਅਦ Kabutar ਬਹਾਲਣੇ ਸਵੇਰੇ ਵੀ ਕੀਤੀ ਸੀ। ਆਹ ਵੀ ਇੱਦਾਂ ਹੀ ਬਾਈ ਮਾਦੀਆਂ ਵਾਲਾ ਖੁੱਡਾ ਸਾਫ਼ ਕਰਤਾ ਚੰਗੀ ਤਰ੍ਹਾਂ। ਇੱਧਰ ਵੀ ਥੱਲੇ ਮਿੱਟੀ ਪਾ ਕੇ ਪਤਲੀ ਪਤਲੀ, ਕਿਉਂਕਿ ਸਲਾਬਾ ਹੈਗਾ, ਪਾਣੀ ਆਉਂਦਾ ਨਾ, ਮਿੱਟੀ ਗਿੱਲੀ ਹੋ ਜਾਂਦੀ ਆ, ਫੇਰ ਵੀ ਮਾੜਾ ਮੋਟਾ ਤੇ ਆਉਂਦਾ ਹੀ ਆ। ਜਿੱਥੋਂ ਮਰਜ਼ੀ ਬਾਈ ਜਿੱਦਾਂ ਦਾ ਮੀਂਹ ਪਿਆ ਨਾ, ਕੋਈ ਐਸਾ ਖੁੱਡਾ ਕੋਈ ਹੋਊਗਾ 100 'ਚ ਇੱਕ ਖੁੱਡਾ ਬਾਈ ਜਿਹਦੇ 'ਚ ਮੀਂਹ ਪਾਣੀ ਨਹੀਂ ਪਿਆ ਹੋਊਗਾ। ਤਕਰੀਬਨ ਹੀ ਖੁੱਡਿਆਂ 'ਚ ਪਾਣੀ ਪਈ ਜਾਂਦਾ ਹਨਾ, ਜਿੰਨੇ ਮਰਜ਼ੀ ਪੱਕੇ ਕਰ ਲਈਏ। ਲੈਂਟਰ ਪਾਏ ਆ ਫੇਰ ਵੀ ਬਾਈ ਉਹ ਸਾਈਡਾਂ ਸੂਡਾਂ ਤੋਂ ਕਿਤੋਂ ਨਾ ਕਿਤੋਂ ਪਾਣੀ ਵੜ ਹੀ ਆਉਂਦਾ ਮਾੜਾ ਮੋਟਾ। ਬਾਛੜ ਬੁਛੜ ਦਾ ਕਈ ਵਾਰ ਢੱਕਣ ਦਾ ਨਹੀਂ, ਮੀਂਹ ਤਾਂ ਇੱਕ ਯਕਦਮ ਹੀ ਤਾਂ ਆਉਂਦਾ। ਗੱਬਰ ਵਾਲੀ ਗੱਲ ਆ ਨਾ ਵੀ ਗੱਬਰ ਕਭੀ ਵੀ ਆ ਸਕਦਾ, ਉਹੀ ਗੱਲ ਆ ਵੀ ਪਤਾ ਨਹੀਂ ਲੱਗਦਾ ਥੱਲੇ ਹੋਈ ਦਾ ਮੀਂਹ ਕਦੋਂ ਆ ਜਾਂਦਾ ਕਦੋਂ ਨਹੀਂ, ਢੱਕਣ ਦਾ ਵੀ ਕਈ ਵਾਰ ਢੱਕ ਨਹੀਂ ਹੁੰਦੇ ਹਨਾ। ਤੇ ਆ ਕੂਲਰ ਪਹਿਲਾਂ ਇੱਥੇ ਚੱਲੂਗਾ ਘੰਟਾ 2 ਘੰਟੇ, ਜਦੋਂ ਇਹਦਾ ਸਲਾਬਾ ਸੁੱਕ ਜੂਗਾ ਹਨਾ, ਸਮੈਲ ਉੱਡ ਜੂਗੀ ਵਿੱਚੋਂ ਜਿਹੜੀ ਸਲਾਬੇ ਦੀ ਹੁੰਦੀ ਆ। ਇਹਦੇ ਨਾਲ ਬਾਈ Kabutar ਬਿਮਾਰ, ਡਿਜ਼ੈਰੀਆ ਕਿ ਡਿਆਰੀਆ ਕਹਿੰਦੇ ਸ਼ਾਇਦ ਹਨਾ, ਜੇ ਲੈਟਰੀਆਂ ਲੂਟਰੀਆਂ ਲੱਗ ਜਾਂਦੀਆਂ ਬਾਈ, ਪਤਲੀਆਂ ਬਿੱਠਾਂ। ਤੇ ਇਹਦਾ ਬਾਈ ਨੁਕਸਾਨ ਮੈਂ ਤੁਹਾਨੂੰ ਦੱਸਦਾ ਬਾਈ ਇਹਦਾ। ਦੇਖੋ, ਜਿਹੜੇ Kabutar ਬਾਈ ਵਿੰਗੇ ਬੁੰਗੇ ਹੁੰਦੇ ਆ ਦਿਨਾਂ 'ਚ, ਸਭ ਤੋਂ ਪਹਿਲਾਂ ਬਾਈ ਪਾਣੀ ਵਾਲੀਆਂ ਬਿੱਠਾਂ ਮਾਰਨੀਆਂ ਸ਼ੁਰੂ ਕਰਦੇ Kabutar, ਠੀਕ ਆ। ਉਦੋਂ ਬਾਅਦ ਹੌਲੀ ਹੌਲੀ Kabutar ਬਾਈ ਪਾਣੀ ਵਾਲੀਆਂ ਬਿੱਠਾਂ ਮਾਰਦੇ ਮਾਰਦੇ ਨਾ ਪੀਲੀਆਂ ਬਿੱਠਾਂ ਪਤਲੀਆਂ ਮਾਰਦੇ ਆ, ਪੀਲੇ ਜਿਹੇ ਰੰਗ ਦੀਆਂ ਹੁੰਦੀਆਂ, ਠੀਕ ਆ, ਚਿੱਟੀਆਂ ਪੀਲੀਆਂ ਜਿਹੀਆਂ। ਫਿਰ ਉਸ ਤੋਂ ਬਾਅਦ ਬਾਈ ਜਦੋਂ ਹਰੀਆਂ ਮਾਰਨ ਲੱਗ ਪੈਂਦੇ ਆ, ਜਦੋਂ ਐਨ ਖਤਮ ਹੋ ਜਾਂਦੇ ਅੰਦਰੋਂ, ਫਿਰ ਜਦੋਂ ਹਰੀਆਂ ਮਾਰਨ ਲੱਗ ਪਏ ਬਾਈ, ਫੇਰ ਕੋਈ ਹੱਲ ਨਹੀਂ ਹੁੰਦਾ, ਫੇਰ Kabutar ਬਿਮਾਰ ਹੋ ਜਾਂਦੇ। ਆਹ ਲੱਛਣ ਆ ਬਾਈ ਵਿੰਗੇ ਤੇ ਜਿਹੜੀ ਆ ਧੌਣ ਜਿਹੀ ਹਿਲਾਉਣ ਵਾਲੀ ਜਿੱਦਾਂ ਪ੍ਰੋਬਲਮ ਆ ਹਨਾ। ਤੇ ਇਹਨਾਂ ਚੀਜ਼ਾਂ ਤੋਂ ਬਚ ਕੇ ਰੱਖੋ ਜਦੋਂ ਹੀ ਤੁਹਾਨੂੰ ਲੱਗਦਾ ਬਾਈ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ। ਤੇ ਜਿਹੜਾ ਮੈਂ ਤੁਹਾਨੂੰ ਉਹ ਪਾਊਡਰ ਦਿਖਾਇਆ, ਮੈਂ ਇੱਕ ਵਾਰੀ ਫੇਰ ਦਿਖਾ ਦਿੰਦਾ, ਠੀਕ ਆ। ਉਹ ਪਾਊਡਰ ਬਾਈ, ਦੋਨੇ ਪਾਊਡਰ ਜਾਂ ਤਿੰਨ ਕੁ ਦਵਾਈਆਂ ਤੁਹਾਨੂੰ ਦਿਖਾਉਣਾ, ਤਿੰਨੇ ਕੁੱਜਿਆਂ 'ਚ ਪਾਉਣੀਆਂ ਸ਼ੁਰੂ ਕਰ ਦਿਓ ਆਹ ਦਿਨਾਂ 'ਚ ਬਾਈ, ਕਬੂਤਰਾਂ ਨੂੰ ਪ੍ਰੋਬਲਮ ਆਊਗੀ ਨਹੀਂ, ਠੀਕ ਆ। ਤੇ ਇਹ ਰੋਕਣ ਦਾ ਇਹੀ ਹੱਲ ਆ। ਆਹ ਦਿਨਾਂ 'ਚ ਬਾਈ ਪ੍ਰੋਬਲਮ ਆਉਂਦੀ ਆਉਂਦੀ ਆ ਆਹ ਵਾਲੀ, ਬਰਸਾਤਾਂ ਜਦੋਂ ਦਿਨ ਚੇਂਜ ਹੁੰਦੇ ਆ ਨਾ, ਮੌਸਮ ਚੇਂਜ ਹੁੰਦੇ ਆ, ਤਾਂ ਪੇਟ ਕਬੂਤਰਾਂ ਦੇ ਬਾਈ ਖਰਾਬ ਹੁੰਦੇ ਹੀ ਆ। ਦਾਣਾ ਦੂਣਾ ਆਪਾਂ ਚੇਂਜ ਕਰੀਦਾ ਇੱਕ ਹੋਰ ਵੀ ਹਨਾ। ਤੇ ਮੈਂ ਤੁਹਾਨੂੰ ਦੱਸਦਾ ਵੀ ਕਿਹੜਾ ਕਿਹੜਾ ਮਤਲਬ ਤੁਸੀਂ ਦਵਾਈ ਪਾਉਣੀ ਆ ਆਹ ਪ੍ਰੋਬਲਮ ਦੇ ਵਿੱਚ, ਜੇ ਤੁਹਾਨੂੰ ਲੱਛਣ ਦਿਖਣ ਵੀ ਹਾਂ ਯਾਰ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ। ਇੱਕ ਬਾਈ ਦਾ ਕੱਲ੍ਹ ਕਮੈਂਟ ਆਇਆ ਸੀਗਾ ਕਿ ਬਾਈ Kabutar ਬਿੱਠਾਂ ਨੂੰ ਮੂੰਹ ਮਾਰਦੇ, ਬਾਈ ਆਹ ਹੀ ਰੀਜ਼ਨ ਆ, ਠੀਕ ਆ। ਆਪਾਂ ਮਲੱਪਾਂ ਦੀਆਂ ਲਾਈਆਂ ਨਹੀਂ, ਮਲੱਪਾਂ ਦੀ ਦਵਾਈ ਜ਼ਰੂਰੀ ਲਾਓ। ਜੇ Kabutar ਬਿਮਾਰ ਆ ਫੇਰ ਨਾ ਮਲੱਪਾਂ ਦੀ ਦਵਾਈ ਲਾਇਓ, ਹੋਰ ਕੰਮ ਖਰਾਬ ਹੋ ਜੂ, ਪਾਣੀ ਵਾਲੀਆਂ ਬਿੱਠਾਂ ਹੋਰ ਜ਼ਿਆਦਾ ਮਾਰਨ ਲੱਗ ਪੈਣਗੇ, ਕਿਉਂਕਿ ਉਹ ਲੂਜ ਮੋਸ਼ਨ ਹੀ ਲਾਉਂਦਾ ਹੁੰਦਾ ਜਿਹੜਾ ਆਪਾਂ ਜਦੋਂ ਮਲੱਪਾਂ ਵਾਲੀ ਲਾਉਂਦੇ ਨਾ, ਉਹ ਇੱਕ ਵਾਰੀ ਟੋਲਟਾ ਹੀ ਲਾਉਂਦਾ ਹੁੰਦਾ ਤੇ ਫਿਰ ਬਿੱਠਾਂ ਰਾਹੀਂ ਮਲੱਪ ਨਿਕਲ ਆਉਂਦੇ ਹਨਾ, ਬਿੱਠਾਂ ਮਾਰੀ ਜਾਂਦੇ ਮਾਰੀ ਜਾਂਦੇ। ਤੇ ਉਸ ਤੋਂ ਬਾਅਦ 'ਚੋਂ ਫਿਰ ਪਾਣੀ ਵਾਲੀ ਆ ਬਾਈ ਇਨਫੈਕਸ਼ਨ ਦੀ ਬਾਅਦ 'ਚੋਂ ਦਵਾਈ ਜ਼ਰੂਰ ਲਾਇਓ। ਤੇ ਤੁਹਾਨੂੰ ਮੈਂ ਦੱਸ ਦਿੰਦਾ ਕਿਹੜੀ ਕਿਹੜੀ ਇਨਫੈਕਸ਼ਨ ਤੋਂ ਆਪਾਂ ਦਵਾਈ ਵਰਤ ਬਾਬੇ ਦਵਾਖਾਨੇ ਕੋਲ ਪਹੁੰਚ ਗਏ।
ਸਕਦੇ ਹਾਂ।
ਇਹ ਆਹ ਦਵਾਈ ਮੈਂ ਇਹਦੇ ਵਿੱਚ ਇੱਕ ਪਾਇਆ ਪਾਊਡਰ, ਠੀਕ ਆ। ਨਾਂ ਦੱਸਣ ਨਾ ਕਈ ਵੇਲੇ ਹੋਰ ਜਿੱਦਾਂ ਮੈਂ ਨਾਂ ਬੋਲ ਵੀ ਦਿੰਦਾ ਨਾ, ਮੈਡੀਕਲਾਂ 'ਤੇ ਸਾਲਟ ਚੇਂਜ ਹੁੰਦੇ ਬਾਈ। ਆਹ ਵਾਲਾ ਲੈਕਸਨ, ਠੀਕ ਆ। ਇਹ ਬਾਈ ਤੁਸੀਂ ਵਰਤਣਾ ਪਾਊਡਰ, ਇਹ ਬਹੁਤ ਘੈਂਟ ਚੀਜ਼ ਆ ਬਾਈ। ਜਦੋਂ ਪਾਣੀ ਵਾਲੀਆਂ ਬਿੱਠਾਂ ਮਾਰਨਾ ਸ਼ੁਰੂ ਕਰਦੇ ਨਾ ਕਬੂਤਰਾਂ ਨੂੰ, ਨਾਲੇ ਬਾਈ ਤੁਸੀਂ 1 ਲੀਟਰ ਦੇ ਵਿੱਚ ਇਹਦੀਆਂ 4 ਚੁਟਕੀਆਂ ਪਾ ਦਿਓ, 1 ਲੀਟਰ ਪਾਣੀ 'ਚ 4 ਚੁਟਕੀਆਂ ਪਾ ਦਿਓ ਬਾਈ, ਨਾਲੇ Kabutar ਪਾਣੀ ਵਾਲੀਆਂ ਬਿੱਠਾਂ ਬੰਦ ਕਰ ਦੇਣਗੇ, ਠੀਕ ਆ। ਜੇ ਜ਼ਿਆਦਾ ਕੰਮ ਵੱਧ ਗਿਆ ਤੇ ਇੱਕ ਆਪਣੇ ਕੋਲ ਗੋਲੀ ਬਾਈ ਪਹਿਲੀ ਪਈ ਆ, ਤੁਹਾਨੂੰ ਮੈਂ ਦਿਖਾਉਣਾ, ਸ਼ਾਇਦ ਇੱਥੇ ਹੋਣੀ ਆ। ਆਹ ਡਿਜ਼ੈਰੀਆ ਰੋਕਣ ਤੋਂ ਹੀ ਹੁੰਦੀ ਬਾਈ, ਸਲਾਬ ਗਈਆਂ ਹਨਾ, ਇੱਕ ਵਾਰੀ ਪਾਣੀ ਪੈ ਗਿਆ ਸੀ ਡੱਬੇ 'ਚ, ਮੈਂ ਦੇਣੀਆਂ ਨਹੀਂ, ਸਿੱਟਣੀਆਂ ਹੀ ਆ ਗੋਲੀਆਂ। ਇਹਦਾ ਮੈਂ ਪੱਤੇ ਕਰਕੇ ਸਾਂਭ ਕੇ ਰੱਖੀਆਂ, ਇਹ 'ਚੋਂ ਅੱਧੀਆਂ ਦਵਾਈਆਂ ਤਾਂ ਮੈਂ ਸਿੱਟ ਦੇਣੀਆਂ, ਠੀਕ ਆ। ਆਹ ਗੋਲੀ ਤੁਸੀਂ ਵਰਤ ਸਕਦੇ ਆ ਬਾਈ। ਜੇ ਬਾਹਲੀਆਂ ਪਾਣੀ ਵਾਲੀਆਂ ਮਤਲਬ ਕੰਮ ਲੰਘ ਹੀ ਗਿਆ ਸਰੋਂ ਹਨਾ, ਫੇਰ ਇਹ ਗੋਲੀ ਦੇਣੀ ਆ। ਤਾਂ ਵੈਸੇ ਆਹ ਦੋ ਚੀਜ਼ਾਂ ਵਰਤੋ, ਇੱਕ ਆਹ ਪੀਲਾ ਪੈਕਟ, ਇੱਕ ਇਹ, ਇੱਕ ਬਿਮਰਲ ਤੇ ਬਰੂਟਨ, ਇਹ ਚਾਰ ਚੀਜ਼ਾਂ ਬਾਈ ਵਰਤਣੀਆਂ ਸ਼ੁਰੂ ਕਰ ਦਿਓ। ਜਦੋਂ ਹੀ ਤੁਹਾਨੂੰ ਪਾਣੀ ਵਾਲੀਆਂ ਬਿੱਠਾਂ ਲੱਗਦੀਆਂ, ਇੱਕ ਢੱਕਣ 1 ਲੀਟਰ 'ਚ ਇਹਦਾ ਪਾ ਦਿਓ, ਠੀਕ ਆ, ਇੱਕ ਢੱਕਣ ਇਹਦਾ ਪਾ ਦਿਓ ਤੇ 4 ਚੁਟਕੀਆਂ ਇਹਦੀਆਂ ਤੇ 4 ਹੀ ਚੁਟਕੀਆਂ ਇਹਦੀਆਂ। 1 ਲੀਟਰ ਪਾਣੀ 'ਚ ਬਾਈ ਭੁੱਖੇ ਪਿਆਸੇ ਰੱਖ ਕੇ ਨਾ, ਪਿਆਸੇ ਰੱਖ ਕੇ Kabutar ਪਿਲਾਓ, 2-3 ਦਿਨ ਲਗਾਤਾਰ ਪਾਓ, ਬਿਨ ਨਾ ਗਿਓ, Kabutar ਬਾਈ ਤੁਹਾਡੇ ਐਨ ਵਧੀਆ ਹੋਣਗੇ। ਪਾਣੀ ਪਿਲਾ ਕੇ ਕੁੱਜੇ ਬਾਹਰ ਕੱਢ ਦਿਓ ਫੇਰ ਦੁਬਾਰਾ, ਪਾਣੀ ਤੁਹਾਡਾ ਖਰਾਬ ਨਾ ਹੋਵੇ। ਉਹੀ ਪਾਣੀ ਬਾਈ ਫੇਰ ਦੁਬਾਰਾ ਰੱਖ ਦਿਓ ਮੂਹਰੇ ਕੁੱਜਾ, ਉਸੇ ਟਾਈਮ ਜਦੋਂ ਕਬੂਤਰਾਂ ਨੇ ਪੀ ਲਿਆ ਕੁੱਜੇ ਬਾਹਰ ਕੱਢ ਦਿਓ। ਤੇ ਕੁੱਜਿਆਂ ਨੂੰ ਬਾਈ ਧੋ ਕੇ ਧੁੱਪ ਜ਼ਰੂਰ ਲਵਾਓ।
ਜੇ ਆਪਾਂ ਬਾਈ ਧੁੱਪ ਲੱਗਦੀ ਤਾਂ ਕੱਢ ਲਏ ਬਾਹਰ, ਕੁੱਜਿਆਂ ਨੂੰ ਬਾਈ ਧੁੱਪ ਜ਼ਰੂਰੀ ਲਵਾਓ। ਜੇ ਆਪਾਂ ਕੁੱਜਿਆਂ ਨੂੰ ਧੁੱਪ ਨਹੀਂ ਲਾਉਂਦੇ, ਕੁੱਜਿਆਂ 'ਚ ਹੀ ਵਾਇਰਸ ਇੱਕ ਜਮ੍ਹਾਂ ਹੁੰਦਾ, ਉਹ ਜੰਮ ਜੰਮ ਕੇ ਥੰਧਾਈ ਜੀ, ਜੰਮ ਜੰਮ ਕੇ ਹਰੀ ਹਰੀ ਜੀ ਹੈ ਨਾ, Kabutar ਬਿਮਾਰ ਹੋਣੇ ਸ਼ੁਰੂ ਹੋਏ ਤਾਂ ਪਾਣੀ ਤੋਂ ਹੀ ਉਹਨਾਂ ਨੂੰ ਜਿੱਦਾਂ ਟੋਇਲਟ ਵਗੈਰਾ ਲੱਗ ਜਾਂਦੀ ਆ, Kabutar ਪਾਣੀ ਵਾਲੀਆਂ ਬਿੱਠਾਂ ਮਾਰਦੇ ਆ। ਇਸ ਚੀਜ਼ 'ਚ ਬਚਣ ਲਈ ਤੇ ਵੀਰਕੋਨ ਐਸ ਜਿਹੜਾ ਦੱਸਿਆ ਸੀ ਬਾਈ ਘੈਂਟ ਚੀਜ਼ ਆ, ਉਹਦੀਆਂ ਸਪਰੇਆਂ ਜ਼ਰੂਰ ਕਰੋ। ਆੜੇ ਭੱਬੂ ਭੁੱਬੂ ਮੱਛਰ ਮੁੱਛਰ ਕੱਖ ਨਹੀਂ ਬਾਈ ਖੁੱਡੇ 'ਚ ਆਉਣ ਦਿੰਦਾ, ਕੁਛ ਵੀ ਨਹੀਂ। ਆਪਣੇ ਬਹੁਤ ਸੀਗੇ, ਜਿੱਦਣ ਦੀ ਬਾਈ ਸਪਰੇਅ ਕਰਨੀ ਸ਼ੁਰੂ ਕੀਤੀ ਆ, ਕੋਈ ਭੱਬੂ ਦਾ ਨਾਮੋ ਨਿਸ਼ਾਨ ਵੀ ਹੈ ਨਹੀਂ ਆਪਣੇ ਖੁੱਡਿਆਂ ਦੇ ਵਿੱਚ ਬਾਈ, ਠੀਕ ਹੈ। ਇੱਕ ਵਾਰੀ ਕੀਤੀ ਸੀ ਤੇ ਅੱਜ ਦੂਜੀ ਵਾਰੀ ਕੀਤੀ, ਹੁਣ ਲਗਾਤਾਰ ਆਪਾਂ 3-4 ਦਿਨ ਲਗਾਤਾਰ ਸਪਰੇਅ ਕਰਨੀ ਆ ਵੀ ਜਿਹੜਾ ਵਾਇਰਸ ਹੈਗਾ ਮਰ ਜਾਵੇ, ਠੀਕ ਆ, ਉਹਦੇ ਨਾਲ ਵਾਇਰਸ ਮਰ ਜਾਂਦਾ। ਪਾਣੀ ਬਾਈ ਤੁਸੀਂ ਕੋਈ ਵੀ ਦਵਾਈ ਪਾ ਕੇ ਨਾ ਪਾਣੀ ਦੇ ਵਿੱਚ ਉਹ ਵੀਰਕੋਨ ਐਸ ਕਰ ਦਿਓ, 2-3 ਘੰਟੇ ਧੁੱਪੇ ਰੱਖ ਦਿਓ ਬਾਈ, ਪਾਣੀ ਫੇਰ ਦੁਬਾਰਾ ਚਿੱਟਾ ਕਰ ਦੂ, ਐਨ ਚਿੱਟਾ ਕਲਰ ਮਾਰ ਹੀ ਦਊ, ਜਿੰਨੇ ਵੀ ਕਲਰ ਹੋਰ ਦਵਾਈ ਦੇ ਵੀ ਹੋਣਗੇ ਨਾ ਸਾਰੇ ਮਾਰ ਦਿੰਦਾ, ਇੰਨਾ ਵਾਇਰਸ ਨੂੰ ਉਹ ਵਧੀਆ ਪਾਣੀ ਸ਼ੁੱਧ ਕਰ ਦਿੰਦਾ ਉਹ। ਇੱਕ ਚੁਟਕੀ ਤੁਸੀਂ ਇੱਦਾਂ ਇੱਕ ਚੁਟਕੀ ਭਰ ਕੇ 1 ਲੀਟਰ ਪਾਣੀ 'ਚ ਪਾ ਕੇ ਕਬੂਤਰਾਂ ਨੂੰ ਪੀਣ ਨੂੰ ਵੀ ਦਿਓ। ਤੇ ਜਿਹੜੀ ਸਪਰੇਅ ਕਰਨੀ ਆ ਉਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ 20 ਲੀਟਰ ਪਾਣੀ ਦੇ ਵਿੱਚ ਇੱਕ ਚਮਚਾ ਵੀਰਕੋਨ ਐਸ ਦਾ, ਚੌਥਾ ਹਿੱਸਾ, ਚੌਥੇ ਤੋਂ ਵੀ ਘੱਟ ਹੀ, ਮਤਲਬ ਚੌਥੇ ਤੋਂ ਵੀ ਘੱਟ ਹੀ ਲਾਲ ਦਵਾਈ ਪਿੰਕੀ ਜਿਹੜੀ ਹੁੰਦੀ ਪੋਟਾਸੀਅਮ, ਉਹਦਾ ਪਾ ਕੇ ਬਾਈ ਸਪਰੇਅ ਕਰੋ ਖੁੱਡਿਆਂ ਦੇ ਵਿੱਚ, ਕੱਖ ਵੀ ਨਹੀਂ ਆਉਣਾ ਬਾਈ, ਜੂਆਂ ਜਾਂ ਵੀ ਕਬੂਤਰਾਂ ਦੀਆਂ 80% ਉਹ ਵੀ ਮਰ ਜਾਂਦੀਆਂ। ਤੇ ਆਪਾਂ ਅੱਜ ਵੀ ਕਰਨੀ ਆ, ਇੱਕ ਸਵੇਰੇ ਵੀ ਕੀਤੀ, ਹੁਣ ਫੇਰ ਦੁਬਾਰਾ ਕਰਨੀ ਆ ਖੁੱਡਿਆਂ 'ਚ ਮਿੱਟੀ ਪਾ ਕੇ, ਠੀਕ ਆ। ਉਹਦੇ ਨਾਲ ਬਾਈ ਬਹੁਤ ਫਾਇਦਾ ਆ, ਜਿਹੜੇ ਆ ਭੱਬੂ ਭੁੱਬੂ ਵੀ ਮਰ ਜਾਂਦੇ ਆ ਤੇ ਮੱਛਰ ਮੁੱਛਰ ਨਾਲ ਜਿਹੜੇ ਫਿੰਸੜੇ ਹੁੰਦੇ ਆ। ਤੇ ਆਹ ਜਿਹੜਾ ਬਾਈ ਮੈਂ ਤੁਹਾਨੂੰ ਦਿਖਾਇਆ ਹੁਣੇ ਪਾਊਡਰ, ਠੀਕ ਆ, ਤੇ ਜਿਹੜਾ ਆਹ ਵਾਲਾ ਪਾਊਡਰ ਹੈ ਨਾ ਬਾਈ, ਜੇ ਕਬੂਤਰਾਂ ਦੇ ਫੋੜੇ ਫਿੰਸਣੀਆਂ ਫੂੰਸਣੀਆਂ ਨਿਕਲੀਆਂ ਆ, ਜਿੱਦਾਂ ਮੱਛਰ ਲੜਨਾ ਬਾਈ, ਆਹ ਪਾਓ, ਉਹ ਵੀ ਐਨ ਠੀਕ ਹੋ ਜਾਣਗੀਆਂ ਬਿਲਕੁਲ, ਠੀਕ ਹੈ। ਇੱਕ ਵੀ ਫੋੜਾ ਫਿੰਸੀ ਨਹੀਂ ਹੋਊਗਾ। 4-5 ਦਿਨ ਲਗਾਤਾਰ ਪਾ ਦਿਓ, ਹਫ਼ਤੇ 10 ਦਿਨ ਦੇ ਵਿੱਚ ਵਿੱਚ ਉਹ ਝੜ ਜਾਣਗੀਆਂ ਸੁੱਕ ਕੇ। ਐਂਟੀਬਾਇਓਟਿਕ ਆ ਇਹ, ਠੀਕ ਆ। ਟੈਰਾਮਾਈਸਿਨ ਦਾ ਜਿਹੜਾ ਟੈਟਰਾਸਾਈਕਲਿਨ ਦਾ ਆਪਾਂ ਪੈਕਟ ਵਰਤਦੇ ਆ ਨਾ, ਉਹ ਵੀ ਬਾਈ ਐਂਟੀਬਾਇਓਟਿਕ ਆ, ਪਰ ਇਹਦੇ ਵਿੱਚ ਇਨਫੈਕਸ਼ਨ ਬਹੁਤ ਜ਼ਿਆਦਾ ਮਤਲਬ ਚੱਕਦਾ, ਇਨਫੈਕਸ਼ਨ ਦੀ ਦਵਾਈ ਬਹੁਤ ਜ਼ਿਆਦਾ ਆ ਜਿਹੜਾ ਸਾਲਟ ਹੈ ਇਨਫੈਕਸ਼ਨ ਦਾ। ਤੇ ਇਹ ਤੁਸੀਂ ਵਰਤਣੀਆਂ ਸ਼ੁਰੂ ਕਰ ਦਿਓ ਬਾਈ, ਬਿਮਰਲ ਬਰੂਟੋਨ ਤੇ ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਆ ਤੇ ਲੈਕਸਨ ਜਿਹੜਾ ਵਾ ਤੁਹਾਨੂੰ ਦੱਸਿਆ, ਠੀਕ ਆ, ਇਹ ਵਰਤਣਾ ਸ਼ੁਰੂ ਕਰ ਦਿਓ। ਇਹ ਚਾਰ ਚੀਜ਼ਾਂ ਵਰਤੋ, ਐਨ ਬਾਈ Kabutar ਤੰਦਰੁਸਤ ਰਹਿਣਗੇ। ਬੰਦ ਨਾ ਕਰੋ ਆਹ ਦਿਨਾਂ ਦੇ ਵਿੱਚ, ਠੀਕ ਆ। ਲਗਾਤਾਰ ਪਾਓ ਇਹਨਾਂ ਨੂੰ, ਬਿਨ ਨਾ ਗਿਓ। ਪਾਣੀ ਪਿਲਾਓ, ਕੁੱਜੇ ਕੱਢ ਦਿਓ ਬਾਹਰ, ਫੇਰ ਪਿਆਸੇ ਹੋਊਗੇ, ਦੋ ਟਾਈਮ ਕੁੱਜਾ ਰੱਖੋ ਵਿੱਚ ਬਸ, ਰੱਜ ਕੇ ਪਾਣੀ ਪੀਣਗੇ। ਜਦੋਂ Kabutar ਬਾਈ ਰੱਜ ਕੇ ਪਾਣੀ ਪੀਣ ਲੱਗਦਾ, ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਪਿਆ, ਸਮਝ ਲਓ Kabutar ਨੂੰ ਪਾਣੀ ਦੀ ਕਮੀ ਹੋਣੀ ਆ। ਫਿਰ Kabutar ਪੋਟੇ ਭਰ ਭਰ ਪਾਣੀ ਪੀਂਦੇ ਆ ਤੇ ਤਾਂ ਹੀ ਕਬੂਤਰਾਂ ਦੇ ਅੰਦਰ ਫਾਰਾ ਪੈ ਕੇ ਕਈ Kabutar ਮਰ ਵੀ ਜਾਂਦੇ ਅਟੈਕ ਨਾਲ। ਇਹ ਚੀਜ਼ਾਂ ਦਾ ਧਿਆਨ ਜ਼ਰੂਰ ਰੱਖਿਓ। ਜਦੋਂ ਹੀ ਤੁਹਾਨੂੰ ਲੱਗਦਾ ਪਾਣੀ ਵਾਲੀਆਂ ਬਿੱਠਾਂ ਦਿਨਾਂ 'ਚ ਮਾਰਦੇ ਆ, ਤੇ ਬਾਈ ਆਹ ਪਾਊਡਰ ਪਾ ਲਿਓ, ਠੀਕ ਆ। ਆਹ ਤਿੰਨੇ ਚਾਰੇ ਚੀਜ਼ਾਂ ਮਿਕਸ ਕਰਕੇ ਪਾਓ, ਇਹਦਾ ਕੋਈ ਨੁਕਸਾਨ ਨਹੀਂ ਬਾਈ, ਫਾਇਦਾ ਹੀ ਆ, Kabutar ਤੁਹਾਡੇ ਤੰਦਰੁਸਤ ਹੋਣਗੇ।
ਬਾਈ ਜੋੜੇ ਜਿਹੜੇ ਵੱਡੇ ਸੀ ਇਹ ਮੈਂ ਇੱਥੇ ਹੀ ਪਾਤੇ ਹਨਾ, ਇਹਨਾਂ ਨੂੰ ਧੁੱਪ ਲੱਗੇ ਘੰਟਾ ਖੰਡ। ਤੇ ਆਹ ਕਬੂਤਰੀਆਂ ਵੱਡੀਆਂ ਜਿਹੜੀਆਂ, ਇਹਨਾਂ ਨੂੰ ਵੀ ਬਾਈ ਧੁੱਪ ਲਵਾਉਣ ਨੂੰ ਆਹ ਪਿੰਜਰੇ 'ਚ ਆਪਾਂ ਪਾਤੀਆਂ, ਠੀਕ ਆ। ਤੇ ਆ ਵੀ ਇੱਦਾਂ ਬਾਈ ਆਹ Kabutar ਆਪਣਾ ਥੋੜ੍ਹਾ ਜਿਹਾ ਢਿੱਲਾ ਲੱਗਦਾ ਸੀ, ਇਹਨੂੰ ਮੈਂ ਸਾਈਡ 'ਤੇ ਕਰਕੇ ਦਵਾਈ ਦੇ ਦਿੱਤੀ, ਇਹ ਵੀ ਸੈੱਟ ਹੋ ਗਿਆ। ਤੇ ਹੋਰ 10-15 ਮਿੰਟਾਂ ਨੂੰ ਇਹ ਸੈੱਟ ਬਿਲਕੁਲ ਹੋ ਜਾਣਾ, ਮੈਨੂੰ ਪੂਰੀ ਉਮੀਦ ਹੈ ਇਹ Kabutar ਸੈੱਟ ਹੋ ਜਾਊਗਾ। ਦਵਾਈ ਕੰਮ ਕਰਦੀ ਹੈ, ਜਿਹੜਾ ਪਾਊਡਰ ਹੀ ਦਿੱਤਾ ਆਪਾਂ ਆਹ ਵਾਲਾ। ਤੇ ਇਹਨਾਂ ਨੂੰ ਵੀ ਬਾਈ ਪਾਣੀ ਪੂਣੀ ਤੇ ਕੁੱਜੇ ਮੈਂ ਕੱਢਤੇ ਇਹਨਾਂ ਦੇ ਸਾਰੇ ਬਾਹਰ। ਆ ਬਾਲਟੀ ਜਿਹੀ ਵੀ ਚੱਕ ਕੇ ਪਰਾਂ ਰੱਖਤੀ ਆ, ਠੀਕ ਆ। ਆਹ ਕੁੱਜਾ ਉਹਨਾਂ ਦਾ ਉੱਧਰਲਾ ਅੰਦਰ ਪਿਆ, ਇੱਧਰ ਪਿਆ, ਆ ਵੀ ਕੁੱਜਾ ਇੱਦਾਂ ਹੀ ਆ। ਇਹਨਾਂ ਨੂੰ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਧੋ ਕੇ ਤੇ ਸੁੱਕਣੇ ਪਾਤਾ ਹਨਾ। ਤੇ ਆਹ ਖੁੱਡੇ 'ਚ ਪਾਣੀ ਜਿਹਾ ਪਿਆ ਸੀ, ਅੱਜ ਵੀ ਮੀਂਹ ਪਿਆ ਹਨਾ ਰਾਤੀ, ਤੇ ਉਹ ਵੀ ਕੱਢ ਕੁੱਢ ਕੇ ਚੰਗੀ ਤਰ੍ਹਾਂ ਪਾਣੀ ਤੇ ਕੱਪੜਾ ਕੁਪੜਾ ਮਾਰਤਾ। ਇਹ ਕਬੂਤਰੀਆਂ ਨੂੰ ਮੈਂ ਉਹ ਪਾ ਕੇ ਜਾਲ, ਇੱਕ ਜਾਲ ਹੀ ਵਰਤਾਂਗੇ ਆਹ ਵਾਲਾ ਹੀ, ਠੀਕ ਆ। ਉਹਦੇ ਵਿੱਚ ਮੈਂ ਵੱਡੀਆਂ ਕਬੂਤਰੀਆਂ ਪਾਉਣੀਆਂ ਹੁੰਦੀਆਂ, ਉਹ 'ਚ ਸਪਰੇਅ ਮਾਰੀ ਸੀ ਸਵੇਰੇ ਵੀਰ ਕੋਨ ਦੀ, ਚੰਗੀ ਤਰ੍ਹਾਂ ਧੁੱਪ ਤਾਂ ਗਿਆ ਹੀ ਆ ਪਾਣੀ ਦੇ ਨਾਲ ਹਨਾ, ਮੀਂਹ ਪੈਂਦਾ ਰਿਹਾ ਕਿੰਨਾ ਚਿਰ ਹੀ ਇੱਥੇ। ਤੇ ਇਹਦੇ 'ਚ ਨਹੀਂ ਹੁਣ ਆਪਾਂ ਬਿਮਾਰ Kabutar ਪਾਉਣਾ ਬਾਈ, ਠੀਕ ਆ। ਆਹ ਦੋ ਪਿੰਜਰੇ ਰੱਖਾਂਗੇ ਜਿਨ੍ਹਾਂ 'ਚ ਬਿਮਾਰ Kabutar ਪਾਉਣੇ, ਇੱਕ ਆਹ, ਤੇ ਇਹਨਾਂ ਦੇ ਵਿੱਚ ਬਾਅਦ 'ਚੋਂ ਬੱਚੇ ਵੀ ਢਾਂਗੀ ਨਹੀਂ ਲਾਉਣੇ, ਆਪਾਂ ਨਵੇਂ ਪਿੰਜਰੇ ਲੈ ਆਉਣੇ ਆ ਜਿਹੜੇ ਢਾਂਗੀ ਲਾਉਣ ਨੂੰ ਬੱਚਿਆਂ ਲਈ, ਠੀਕ ਆ। ਆਹ ਇਹਨੇ ਪ੍ਰੋਬਲਮ ਆਉਣ ਤੋਂ ਪਹਿਲਾਂ ਪਹਿਲਾਂ ਬਾਈ ਉਹ ਪਾਊਡਰ ਦੇ ਦਿਓ, ਸਾਰੇ Kabutar ਤੁਹਾਡੇ ਤੰਦਰੁਸਤ ਹੋ ਜਾਣਗੇ। ਪਾਣੀ ਵਾਲੀਆਂ ਬਿੱਠਾਂ ਮਾਰ ਕੇ ਬਾਈ ਫੇਰ ਹੀ Kabutar ਬਿਮਾਰ ਹੁੰਦੇ ਆ ਤੇ ਪਾਣੀ ਦੀ ਕਮੀ ਆ ਜਾਂਦੀ ਆ, ਤੇ ਉਦੋਂ ਬਾਅਦ ਬਾਈ ਵਿੰਗੇ ਟੇਢੇ ਸਾਰਾ ਕੁਝ ਹੀ ਹੁੰਦਾ। ਚਲੋ ਬਾਬਿਓ, ਜਿਹੜੀਆਂ ਦਵਾਈਆਂ ਦੇਣੀਆਂ ਸੀ ਇਹਨਾਂ ਨੂੰ ਉਹ ਚ ਪਾਤੀਆਂ ਆਪਾਂ, ਠੀਕ ਆ। ਇਹ ਬਰੂਟਨ, ਬਿਮਰਲ ਤੇ ਨੋਵਾਮੋਕਸ ਤੇ ਜਿਹੜਾ ਆਪਾਂ ਕਿਹੜਾ ਯਾਰ ਇੱਕ ਪਾਊਡਰ ਦਾ ਪੈਕਟ ਜਿਹਾ ਮੈਂ ਤੁਹਾਨੂੰ ਦਿਖਾਇਆ ਨਾ, ਇੱਕ ਉਹਦਾ ਮੈਂ ਨਾਂ ਭੁੱਲ ਗਿਆ। ਉਹ ਚੀਜ਼ਾਂ ਪਾ ਕੇ ਕਬੂਤਰੀਆਂ ਨੂੰ ਪਾਣੀ ਪੂਣੀ ਆਪਾਂ ਪਿਲਾ ਤਾ, ਠੀਕ ਆ।
ਬਾਬਿਓ, ਕੀ ਹਾਲ ਚਾਲ ਨੇ? ਤੇ ਲਓ ਬਾਬਿਓ, ਵੀਡੀਓ ਤੁਹਾਡੇ ਕਮੈਂਟਾਂ ਦੇ ਜਵਾਬ ਜਵੂਬ ਦਈਏ ਹਨਾ।
ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਆਪਾਂ ਓਸਟੋਵਿਟ ਜਾਂ ਉਹ ਕੁਛ ਵੀ ਦਿੰਦੇ ਸੀ ਆਪਾਂ ਤੇ ਹੌਲੀ ਹੌਲੀ ਹੈ ਨਾ ਵੀ ਰਿਕਵਰ ਪੈਂਦਾ ਸੀ, ਤੇ ਨਾਲ ਨਿਊਰੋਬਿਨ ਫੋਰਡ ਚਲਾਈ ਤੇ ਉਹਦੇ ਨਾਲ ਬਹੁਤ ਜਲਦੀ ਫਰਕ ਪੈ ਗਿਆ। ਬਾਈ ਉਹੀ ਗੱਲ ਆ ਨਾ, ਜਿੱਦਾਂ ਆਪਾਂ ਮੈਡੀਸਨ ਦਿੰਦੇ ਆ ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ 'ਚ ਹੋਰ ਨੁਕਸ ਕੀ ਆ, ਕਿਉਂਕਿ ਬਾਈ ਜਿਹੜੀਆਂ ਲੱਤਾਂ ਖੜਦੀਆਂ ਉਹ ਕਮਜ਼ੋਰੀ ਨਾਲ ਖੜਦੀਆਂ, ਠੀਕ ਆ। ਨਿਊਰੋਬਿਨ ਫੋਰਡ ਜਿਹੜੀ ਹੈਗੀ ਆ ਉਹ ਨਾੜਾਂ ਦੀ ਵੀਕਨੈਸ ਨੂੰ ਦੂਰ ਕਰਦੀ ਆ, ਤੇ ਇਸ ਕਰਕੇ ਬਾਕੀ ਦਵਾਈਆਂ ਨੇ ਤੇ ਜੋ ਉਹਦਾ ਅੰਦਰੋਂ ਸੈੱਟ ਕਰਨਾ ਹਨਾ, ਪਰ ਜਿਹੜੀ ਉਹਨੂੰ ਤਾਕਤ ਹੌਲੀ ਹੌਲੀ ਉਹ ਦਵਾਈਆਂ ਨਾਲ ਹੌਲੀ ਹੌਲੀ ਬਾਈ ਤਾਕਤ ਮਿਲਣੀ, ਕੈਲਸ਼ੀਅਮ ਹੋ ਗਿਆ ਜਾਂ ਕੁਛ ਵੀ ਹਨਾ। ਪਰ ਜਿਹੜੀ ਨਿਊਰੋਬਿਨ ਫੋਰਡ ਆ ਬਾਈ ਉਹ ਨਾੜਾਂ ਦੀ ਕਮਜ਼ੋਰੀ ਬਹੁਤ ਜਲਦੀ ਚੱਕਦੀ ਆ, ਠੀਕ ਆ। ਇਸ ਕਰਕੇ Kabutar ਸਹੀ ਜਲਦੀ ਹੋ ਜਾਂਦੇ ਉਹਦੇ ਨਾਲ। ਤੇ ਨਿਊਰੋਬਿਨ ਫੋਰਡ ਦੇਣੀ ਚਾਹੀਦੀ ਆ, ਮਲਟੀਵਿਟਾਮਿਨ ਕੋਈ ਵੀ ਗੋਲੀ ਆ ਤੁਸੀਂ ਉਹ ਵੀ ਵਰਤ ਸਕਦੇ ਜੇ ਇੱਦਾਂ ਦੀ ਪ੍ਰੋਬਲਮ ਵਿੱਚ ਆ ਜਾਂਦੀ ਆ, ਠੀਕ ਆ। ਤੇ ਉਹਦਾ ਦਾ ਮਲਟੀਵਿਟਾਮਿਨ ਜਿਹੜੀ ਬਿਮਰਲ ਆ ਉਹ 'ਚ ਵੀ ਹਲਕੇ ਫੁਲਕੇ ਮਲਟੀਵਿਟਾਮਿਨ ਹੈਗੇ ਆ, ਲਾਈਟ ਹੁੰਦੀ ਆ ਨਾ, ਵੀ ਪੂਰੇ ਜ਼ਿਆਦਾ ਨਹੀਂ ਹੁੰਦੇ, ਹਲਕੇ ਫੁਲਕੇ ਹੁੰਦੇ, ਪਰ ਉਹ 'ਚ ਮਲਟੀਵਿਟਾਮਿਨ ਹੈਗੇ ਆ। ਤੇ ਬਾਈ ਇੱਕ ਹੋਰ ਪੁੱਛਦੇ ਸੀਗੇ ਹਨਾ, ਪਹਿਲਾਂ ਮੈਂ ਦਵਾਈਆਂ 'ਚ ਤੁਹਾਨੂੰ ਦੱਸ ਦਿੱਤਾ ਕਿ ਬਾਈ ਜਿੱਦਾਂ ਲਕਵੇ ਲੁਕਵੇ ਦਾ ਬਾਈ ਮਲਟੀਵਿਟਾਮਿਨ, ਮਤਲਬ ਆ ਜਿਹੜੀ ਲਕਵੇ ਦੀ ਬਾਈ ਪੁੱਛਦੇ ਸੀ ਹਨਾ, ਵਿਟਾਮਿਨ ਈ ਦੀ ਜਦੋਂ ਬਾਈ ਕਮੀ ਆਉਂਦੀ ਆ ਨਾ, ਉਦੋਂ ਹੀ ਬਾਈ Kabutar ਵਿੰਗੇ ਟੇਢੇ ਜਿਹੇ ਹੁੰਦੇ ਆ, ਠੀਕ ਆ। ਉਹ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸ ਹਟਿਆ ਹਨਾ ਵੀ ਜੇ Kabutar ਬਾਈ ਪਹਿਲਾਂ ਤਾਂ ਪਾਣੀ ਵਾਲੀਆਂ ਬਿੱਠਾਂ ਮਾਰਨਗੇ, ਠੀਕ ਆ, ਉਦੋਂ ਬਾਅਦ ਇਹ ਮਾਰਨੀਆਂ ਸ਼ੁਰੂ ਕਰੂਗੇ ਪੀਲੀਆਂ ਚਿੱਟੀਆਂ ਜਿਹੀਆਂ ਬਿੱਠਾਂ, ਪੀਲੀਆਂ ਪਤਲੀਆਂ ਪਾਣੀ ਵਾਲੀਆਂ, ਜਿੱਦਾਂ ਗਿੱਲੀਆਂ ਹੁੰਦੀਆਂ, ਮਤਲਬ ਸੰਘਣਾ ਪਾਣੀ ਪੂਣੀ ਮਿਕਸ ਹੀ ਹੁੰਦਾ। ਫਿਰ ਬਾਈ ਹਰੀਆਂ, ਹਰੀਆਂ ਤੋਂ ਬਾਅਦ ਸਮਝ ਲਓ ਵੀ ਜਦੋਂ ਹਰੀਆਂ 'ਤੇ ਕੰਡੀਸ਼ਨ ਪਹੁੰਚ ਗਈ ਨਾ, ਉਦੋਂ Kabutar ਬਾਈ ਬਿਲਕੁਲ ਸਮਝ ਲਓ ਵੀ ਅੰਦਰੋਂ ਖਤਮ ਹੋ ਗਿਆ, ਉਦੋਂ ਬਹੁਤ ਚਾਂਸ ਘੱਟ ਬਚਾਣੇ ਔਖੇ ਹੋ ਜਾਂਦੇ ਹਨਾ। ਹੁਣ ਅੱਜ ਵੀ ਬਾਈ ਆਪਣਾ ਨੀਲਾ Kabutar ਪਤਾ ਹੀ ਉਹ ਇੱਕ ਦਿਨ 'ਚ ਹੀ ਬਾਈ ਡੋਣ ਗਏ ਦੋਨੇ ਵੱਡੇ Kabutar ਨਾ ਇੱਕ ਦਿਨ 'ਚ ਹੀ, ਤੇ ਉਹਨਾਂ ਨੂੰ ਹੋਇਆ ਵੀ ਕੱਖ ਨਹੀਂ ਬਾਈ, ਉੱਦਾਂ ਹੀ ਬਸ ਪਾਣੀ ਪੀਤਾ ਜ਼ਿਆਦਾ, ਜਿੱਦਾਂ ਸਾਰਾ ਤੰਦਰੁਸਤ ਸੀ, ਕੋਈ ਇੱਦਾਂ ਦਾ ਨਹੀਂ। ਮੀਂਹ ਬਹੁਤ ਪਿਆ, ਉਹ ਛਿੱਟਾ ਛੁੱਟਾ ਨਹਾਉਂਦੇ ਨੂੰਦੇ ਰਹਿੰਦੇ, ਗਰਮ ਸਰਦ ਹੋ ਜਾਂਦੇ, ਕਿਲੇ ਬੁਖਾਰ ਦਾ ਇੰਨੇ ਕਬੂਤਰਾਂ 'ਚੋਂ ਪਤਾ ਨਹੀਂ ਲੱਗਦਾ। ਇਸੇ ਕਰਕੇ ਕਿਹਾ ਸੀ ਆਪਾਂ ਥੋੜ੍ਹੇ Kabutar ਰੱਖ ਲੈਣੇ ਹੁਣ ਹਨਾ, ਤਾਂਹੀਓ ਮੈਂ Kabutar ਘਟਾਉਣ ਡਿਆ ਬਾਈ ਥੋੜ੍ਹੇ ਜਿਹੇ ਹਨਾ, Kabutar ਘਟਾ ਲਈਏ ਤੇ ਜਿਹੜੀ ਨਿਗਾਹ ਵੱਜਦੀ ਰਵੇ ਡੇਲੀ। ਇੰਨੇ ਕਬੂਤਰਾਂ 'ਚ ਨਿਗਾਹ ਮਾਰਨੀ ਇਕੱਲੇ ਬੰਦੇ ਲਈ ਔਖੀ ਬਾਈ, ਤਿੰਨ ਚਾਰ ਬੰਦਿਆਂ ਨੂੰ, ਇੰਨੇ ਕਬੂਤਰਾਂ ਨੂੰ ਤਿੰਨ ਚਾਰ ਬੰਦੇ ਚਾਹੀਦੇ ਆ ਰੋਜ਼ ਦੇ, ਠੀਕ ਆ। ਆਪਾਂ ਫਿਰ ਇਕੱਲੇ ਸਾਂਭਦੇ ਆ, ਤੇ ਉਸ ਚੱਕਰ ਦੇ ਵਿੱਚ ਬਾਈ ਕਿਤੇ ਨਾ ਕਿਤੇ Kabutar 'ਤੇ ਨਿਗਾਹ ਨਹੀਂ ਜਾਂਦੀ ਇੰਨੇ ਕਬੂਤਰਾਂ 'ਚ ਹਨਾ, ਵੀ ਦੇਖਣੇ ਔਖੇ ਹੋ ਜਾਂਦੇ ਆ। ਤੇ ਅੱਜ ਵੀ ਨੀਲਾ Kabutar ਆਪਣਾ ਬਾਈ ਮਰ ਗਿਆ ਹਨਾ, ਉਹ ਵੱਡਾ Kabutar ਸੀ, ਮੇਨ Kabutar, ਠੀਕ ਆ, ਤੇ ਸਰਾ ਹੀ ਸੀ, ਮਤਲਬ ਬੱਚੇ ਬਾਈ ਜਿੱਥੇ ਛੱਡਿਆ ਸਰਾ ਹੀ ਕਰਾਇਆ ਉਹਦੇ ਬੱਚਿਆਂ ਨੇ ਹਨਾ, ਹਰਿਆ ਹੁਰਿਆ ਨਹੀਂ ਬੱਚਾ ਅਜੇ ਤੱਕ ਬਾਈ ਉਹਦਾ ਕੋਈ ਵੀ ਬੱਚਾ, ਜਿੰਨੇ ਕੁ ਵੀ ਬੱਚੇ ਛੱਡੇ ਸੀ ਉਸ Kabutar ਦੇ ਆਪਾਂ, ਬੱਚੇ ਕੱਢਦਾ ਹੀ ਥੋੜ੍ਹੇ ਸੀ, ਉਹ ਜੋੜਾ ਹੀ ਉਹਨਾਂ ਕੋਲ ਆਉਂਦਾ ਹੁੰਦਾ ਸੀ, ਮਤਲਬ ਹਰੇਕ ਸੀਜ਼ਨ ਦੋ ਤਿੰਨ ਹੀ ਕੀ ਬਸ ਉਹਨੇ ਦੋ ਤਿੰਨ ਵਾਰੀ ਆਂਡੇ ਲਵਾਉਣੇ, ਜ਼ਿਆਦਾ ਨਹੀਂ ਲਵਾਉਣੇ। ਉਹ 'ਚੋਂ ਕਈ ਵੇਲੇ ਇੱਕ ਅੱਧੀ ਵਾਰੀ ਖਰਾਬ ਹੋ ਜਾਣੇ ਤੇ ਦੋ ਤਿੰਨ ਬੱਚੇ ਨਿਕਲਣੇ। ਤੇ ਬਾਕੀ ਭਰਾਵਾਂ ਦਾ ਤੁਹਾਡਾ ਇੰਨਾ ਪਿਆਰ ਆ, ਕਈ ਜਿਹੜੇ ਬਾਹਲੀ ਲਿਹਾਜੀ ਆ ਹਨਾ, ਕਈ ਮੰਗ ਲੈਂਦੇ ਤੇ ਉਹ ਦੇਣਾ ਵੀ ਪੈ ਜਾਂਦਾ ਸੀ ਬੱਚਾ, ਇੱਕ ਅੱਧਾ ਹੀ ਕੋਲ ਰਹਿ ਜਾਂਦਾ ਸੀ ਹਨਾ। ਤੇ ਐਤਕੀ ਸਗੋਂ ਸਾਰੇ ਹੀ ਬੱਚੇ ਇਹਦੇ ਮੈਂ ਦੇ ਦੂ ਦਿੱਤੇ ਸੀ, ਕੋਈ ਬੱਚਾ ਐਤਕੀ ਵੀ ਨਹੀਂ ਰੱਖਿਆ ਨੀਲੇ ਦਾ, ਠੀਕ ਆ। ਉੱਦਾਂ ਮੈਨੂੰ ਪਤਾ ਕਿੰਨਾ ਕਿੰਨਾ ਕੋ ਪਏ, ਆਪਾਂ ਵਾਪਸ ਮੰਗਾ ਲਾਂਗੇ ਅਟਕ ਕੇ, ਹਜੇ ਪਹਿਲਾਂ ਪ੍ਰੋਬਲਮ ਸੈੱਟ ਹੋ ਜਾਵੇ ਹਨਾ।
ਤੇ ਬਾਈ ਬਾਹਲਾ ਚੰਗਾ Kabutar ਸੀ ਆਪਣਾ, ਪੁਰਾਣਾ ਵੱਡਾ Kabutar ਸੀ, ਹਨਾ। ਹੋਊਗੀ ਇਹਦੀ ਉਮਰ ਵੀ 12-13 ਸਾਲ ਉਮਰ ਹੋਣੀ ਆ Kabutar ਦੀ, ਠੀਕ ਆ। ਤਾਂ ਹੀ ਨਹੀਂ ਉਹ ਕੰਟਰੋਲ ਕਰ ਸਕਿਆ, ਉਮਰ ਜ਼ਿਆਦਾ ਹੋ ਗਈ ਸੀ Kabutar ਦੀ। ਨਹੀਂ ਤਾਂ ਜੇ ਉਹ ਇੱਕ ਵਾਰੀ ਦਵਾਈ ਪਚਾ ਜਾਂਦਾ ਨਾ ਬਾਈ, ਉਹਨੇ ਬਚ ਜਾਣਾ ਸੀ, ਕਿਉਂਕਿ ਉਹਨੇ ਪਹਿਲਾਂ ਹੀ ਪੂਰਾ ਜਿੱਦਾਂ ਪਾਣੀ ਦਾ ਪੋਟਾ ਭਰਿਆ ਸੀ, ਮੈਂ ਪਾਣੀ ਕੱਢ ਦਿੱਤਾ Kabutar ਦੇ। ਫਿਰ ਉਹਨੂੰ ਮੈਂ ਮੈਡੀਸਨ ਹਜੇ ਮਤਲਬ ਜਿੱਦਾਂ ਦੇਣ ਹੀ ਲੱਗਾ ਤੇ ਉਹ ਮੈਡੀਸਨ ਉਹਨੇ ਲਈ ਨਹੀਂ, ਠੀਕ ਆ। ਪਾਣੀ ਲਿਆ ਹੀ ਨਹੀਂ ਉਹਨੇ ਅੰਦਰ, ਉਹ ਬਾਹਰ ਕੱਢ ਸਿੱਟਿਆ ਇੱਦਾਂ ਹੀ, ਉਸੇ ਟਾਈਮ ਹੀ Kabutar ਮਰ ਗਿਆ, ਠੀਕ ਆ। ਉਹ ਵੀ ਇੱਦਾਂ ਹੀ ਹੋਇਆ ਸੀ, ਇਹ ਵੀ ਇੱਦਾਂ ਹੋਇਆ ਸੀ। ਤੇ ਇਹ ਜਿੱਦਾਂ ਅਟੈਕ ਹੀ ਹੋਇਆ, ਇਹ Kabutar ਉੱਦਾਂ ਬਿਮਾਰ ਹੋ ਕੇ ਨਹੀਂ ਮਰੇ ਕਿ ਜਿੱਦਾਂ ਬਿਮਾਰ ਹੋ ਗਏ ਜਾਂ ਕੁਛ ਵੀ, ਇਹਨਾਂ ਨੂੰ ਅਟੈਕ ਹੀ ਹੋਇਆ ਬਸ ਜਿੱਦਾਂ ਇੱਕ ਯਕਦਮ ਹੀ। ਤੇ ਉਹ ਪਾਣੀ Kabutar ਜਦੋਂ ਤੁਹਾਨੂੰ ਮੈਂ ਦੱਸਿਆ ਵੀ ਜਦੋਂ Kabutar ਕਈ ਵੇਲੇ ਪਾਣੀ ਵੱਧ ਪੀ ਲੈਂਦੇ, ਬੁਖਾਰ ਹੁੰਦਾ ਨਾ ਕਬੂਤਰਾਂ ਨੂੰ, ਪਾਣੀ ਵੱਧ ਪੀਣ ਨਾਲ ਫਾਰਾ ਪੈ ਜਾਂਦਾ ਤੇ ਜ਼ਿਆਦਾ ਫਾਰਾ ਪੈਣ ਨਾਲ ਕਬੂਤਰਾਂ ਨੂੰ ਅਟੈਕ ਵੀ ਹੋ ਜਾਂਦਾ ਬਾਈ, ਪਾਣੀ ਪਚਦਾ ਨਹੀਂ ਹੁੰਦਾ, ਹਨਾ। ਤੇ ਉਹਦੇ ਕਰਕੇ ਵੀ ਚੱਕਰ ਪੈ ਜਾਂਦਾ ਆ। ਬਾਕੀ ਕੋਈ ਨਹੀਂ, ਹੁਣ ਧਿਆਨ ਰੱਖਾਂਗੇ ਬਾਈ, ਇਹ ਗਲਤੀ ਜਿਹੜੀ ਹੋ ਗਈ ਹੁਣ ਦੁਬਾਰਾ ਨਹੀਂ ਹੋਊਗੀ, ਠੀਕ ਆ। ਅੱਜ ਫਿਰ ਇੱਕ ਵੱਡਾ Kabutar ਹੋਇਆ ਸੀ ਮਾੜਾ ਜਿਹਾ, ਉਹਨੂੰ ਮੈਂ ਮੈਡੀਸਨ ਮੂਡੀਸਨ ਦੇ ਦਿੱਤੀ, ਉਹ Kabutar ਨਾਲੇ ਜਦੇ ਹੀ ਸੈੱਟ ਹੋ ਗਿਆ। ਹੁਣ ਵਧੀਆ ਦਾਣੇ ਦੂਣੇ ਖਾਂਦਾ, ਐਨ ਓਕੇ ਆ। ਹੁਣ ਉਹਨੂੰ ਦਾਣਾ ਦੂਣਾ ਪਾਵਾਂਗੇ ਤੇ ਪਹਿਲਾਂ ਪਾਇਆ ਸੀ ਤਾਂ ਐਨ ਵਧੀਆ ਖਾ ਗਿਆ, ਇੱਕ ਵਾਰੀ ਹੁਣ ਪਾਵਾਂਗੇ। ਥੋੜ੍ਹੇ ਥੋੜ੍ਹੇ ਦਾਣੇ ਪਾਉਂਦਾ ਪਿਆ ਉਹਨੂੰ ਮੈਂ, ਜ਼ਿਆਦਾ ਨਹੀਂ ਪਾਉਂਦਾ ਵੀ ਜਿੰਨੇ ਕੁ ਪਚਾਵੇ ਹਜੇ। ਤੇ ਬਾਕੀ ਸਾਰੇ ਕਬੂਤਰਾਂ ਨੂੰ ਬਾਈ ਦਵਾਈਆਂ ਪਾਤੀਆਂ, ਪਾਣੀ ਪਿਲਾਤਾ ਪਹਿਲਾਂ, ਹੁਣ ਠਹਿਰ ਕੇ ਦਾਣਾ ਪਾਵਾਂਗੇ ਬਾਈ, ਦਾਣਾ ਦੂਣਾ ਧੋ ਲਈਏ ਤੇ ਬਾਕੀ ਦੀ ਗੱਲਬਾਤ ਕਰਦੇ ਆਂ ਫਿਰ ਬਾਅਦ ਚੋਂ। ਤੇ ਇੱਕ ਬਾਈ ਹੈਗਾ ਆਲ ਗੇਮਰ, ਸ਼ਾਇਦ ਇਦਾਂ ਹੀ ਨਾਂ ਆ, ਆਲ ਗੇਮਰ ਤੇ 88 83 ਖਰੇ ਇਦਾਂ ਕੁਛ ਆ ਨਾ। ਉਹ ਬਾਈ ਕਹਿੰਦਾ ਸੀ ਬਾਈ ਯਾਰ ਮੈਨੂੰ ਵੀ Kabutar ਮਰ ਗਏ ਸੀ। ਬਾਈ ਕੋਈ ਚੱਕਰ ਨਹੀਂ ਯਾਰ, ਜੇ Kabutar ਮਰ ਗਏ, ਆਪਾਂ ਬੈਠੇ ਆ ਨਾ ਹਜੇ, ਆਪਣੇ ਤੇ ਬਾਹਰ ਅਰਦਾਸ ਕਰੋ ਪਰਮਾਤਮਾ ਮੂਹਰੇ ਵੀ ਕਬੂਤਰਾਂ ਨੂੰ ਹੋਵੇ ਨਾ ਕੁਛ ਵੀ, ਠੀਕ ਆ। ਨਸਲ ਜਿੰਨੀ ਮਰਜ਼ੀ ਬਣਾ ਲਓ ਆਪਣੇ ਭਰਾ ਕੋਲ ਜਾ ਕੇ, ਕੋਈ ਮਨਾ ਨਹੀਂ, ਠੀਕ ਆ। ਬੱਚੇ ਕਢਾਓ, ਜੋੜੇ ਮੈਨੂੰ ਵਾਪਸ ਦੇ ਜਾਇਆ ਕਰੋ, ਬੱਚੇ ਕਢਾ ਕੇ ਜੋੜੇ ਵਾਪਸ ਦੇ ਜਾਇਆ ਕਰੋ ਇਮਾਨਦਾਰੀ ਨਾਲ, ਹਨਾ। ਕੋਈ ਵੀ ਮੈਂ ਕਿਸੇ ਨੂੰ ਨਹੀਂ ਕਹਿੰਦਾ ਕਿ ਕੋਈ ਮੈਨੂੰ ਨਹੀਂ ਵਾਪਸ ਕਰੂਗਾ। ਬਾਕੀ ਆਪਦੀ ਇਮਾਨਦਾਰੀ ਨਾਲ ਬਾਈ ਜਦੋਂ ਮਰਜ਼ੀ ਆ ਕੇ ਮੇਰੇ ਤੋਂ ਜੋੜਾ ਤੁਸੀਂ ਜੇ ਜਦੋਂ ਵਿਹਲੇ ਹੋਣ, ਇਹ ਨਹੀਂ ਵੀ ਆਪਾਂ ਤੁਸੀਂ ਕਹੋ ਵੀ ਮੈਨੂੰ ਹੋਣੀ ਚਾਹੀਦੀ ਜਾਂ ਕਿੱਦਾਂ ਵੀ, ਹਨਾ। ਵੀ ਜਦੋਂ ਵਿਹਲੇ ਹੋਣ ਮੈਨੂੰ ਪੁੱਛ ਲਿਆ ਬਾਈ ਯਾਰ ਇੱਕ ਦੋ ਜੋੜਾ ਹੈਗਾ ਤੇ ਮੈਂ ਦੇ ਦਿਆ ਕਰੂੰਗਾ ਬਾਈ, ਬੱਚੇ ਕਢਾ ਕੇ ਤੇ ਜੋੜਾ ਮੈਨੂੰ ਵਾਪਸ ਕਰਤਾ, ਠੀਕ ਆ। ਐਦਾਂ ਤੁਸੀਂ ਨਸਲ ਬਣਾ ਸਕਦੇ ਆ, ਕੋਈ ਚੱਕਰ ਨਹੀਂ, ਤੁਸੀਂ ਨਸਲ ਬਣਾਉਣ ਵਾਲੇ ਬਣੋ, ਹਾਰ ਨਹੀਂ ਜਿੱਤ ਜਿਹੜੀ ਕਿਸਮਤ ਦੇ ਵਿੱਚ ਆ, ਠੀਕ ਆ। ਜਿੰਨੇ ਵੀ ਜਿੱਤਣਾ ਮੁਕੱਦਰਾਂ 'ਚ ਆ। ਇਹ ਨਹੀਂ ਕਿ ਕੋਈ ਬਾਈ ਕਿਸੇ ਦੀ ਕਿਸਮਤ ਖੋਲੂਗਾ ਮੇਰੇ Kabutar ਲਿਜਾ ਕੇ ਜਾਂ ਤੁਸੀਂ ਮੈਨੂੰ ਹਰਾ ਲਓਗੇ ਜਾਂ ਕੋਈ ਐਦਾਂ ਦੀ ਆਪਣੇ ਦਿਲ 'ਚ ਹੈ ਹੀ ਨਹੀਂ। ਮੈਂ ਤਾਂ ਬਾਈ ਬਾਜ਼ੀਆਂ ਵੀ ਇੰਨੀਆਂ ਛੱਡ ਕੇ ਨਹੀਂ ਖੁਸ਼, ਕਿਉਂਕਿ ਬਾਹਰ ਅੰਦਰ ਵਾਲਾ ਕੰਮ ਹੀ ਆ, ਠੀਕ ਆ। ਤੇ ਇੰਨੀਆਂ ਮੈਂ ਬਾਜ਼ੀਆਂ ਨਹੀਂ ਛੱਡਦਾ, ਬਾਜ਼ੀਆਂ ਮੈਂ ਥੋੜ੍ਹੀਆਂ ਛੱਡਦਾ ਹੁੰਦਾ। ਮੈਨੂੰ ਇੱਦਾਂ ਦਾ ਕੋਈ ਸੀਨ ਨਹੀਂ ਬਾਈ ਕੋਈ ਮੇਰੇ ਵੱਲੋਂ। ਮੈਨੂੰ ਇਹ ਆ ਬਾਈ ਵੀ ਸ਼ੌਂਕ ਆਪਣਾ ਵਧਣਾ ਚਾਹੀਦਾ, ਠੀਕ ਆ, ਇਹਨੂੰ ਬੜਾਵਾ ਮਿਲੇ। ਮੈਂ ਤਾਂ ਕਰਕੇ ਬਾਈ ਜੋ ਵੀ ਆਪਾਂ ਗੇਮ ਦੱਸੀ ਦੀ A to Z game ਦੱਸਦਾ ਹੁੰਦਾ ਬਾਈ, ਜੋ ਵੀ ਸਿਰੇ ਵਾਲੀ ਗੇਮ ਆ, ਹਨਾ। ਜੋ ਵੀ ਬਾਈ ਜਿੰਨੇ ਵੀ ਸੀਨੀਅਰ ਕਬੂਤਰਬਾਜ਼ ਆ, ਜੋ ਵੀ ਗੇਮ ਕਰਦੇ ਆ, ਹਨਾ, ਉਨੀ ਹਾਂ ਇੱਕ ਦੋ ਗੱਲਾਂ ਚਲੋ ਕੋਈ ਇੱਧਰ ਉੱਧਰ ਰੱਖਣੀਆਂ ਵੀ ਪੈਂਦੀਆਂ ਤੁਹਾਨੂੰ ਪਤਾ। ਬਾਕੀ ਬਾਈ ਸਾਰੀ ਗੇਮ A to Z sorry by video 'ਚ ਦੱਸ ਦਿੰਦਾ ਮੈਂ A to Z। ਪਾਣੀ ਦੱਸਿਆ ਬਾਈ ਸਿਰਾ ਆ ਉਹ, ਠੀਕ ਆ। ਪਾਣੀ ਘੈਂਟ ਆ ਪੂਰਾ ਬਾਈ, ਬਾਜ਼ੀਆਂ ਵੀ ਜਿੱਤੇ ਬੰਦੇ ਉਹਨਾਂ ਐਤਕੀ, ਠੀਕ ਆ। ਗੁੜ ਬਣਾਉਣਾ ਦੱਸਿਆ ਬਾਈ, ਇੱਕ ਨੰਬਰ ਗੁੜ ਆ, ਉਹੀ ਮੈਂ ਗੁੜ ਬਣਾਉਣਾ, ਉਹੀ ਗੁੜ ਤੁਹਾਨੂੰ ਦੱਸਿਆ, ਉਹੀ ਬਣਾਈਦਾ ਆਪਾਂ ਗੁੜ ਸੇਮ, ਉਹ 'ਚ ਕੋਈ ਐਕਸਟਰਾ ਚੀਜ਼ ਨਹੀਂ ਪਾਈ, ਸਾਰੀਆਂ ਚੀਜ਼ਾਂ ਉਹੀ ਪਾਈਆਂ ਜਿਹੜੀਆਂ ਤੁਹਾਨੂੰ ਦੱਸੀਆਂ, ਠੀਕ ਆ। ਹੋਰ ਵੀ ਮੈਂ ਬਾਈ ਜਿੰਨੀਆਂ ਖੁਰਾਕਾਂ ਦੱਸਦਾ, ਜੋ ਮੈਂ ਪਾਉਣਾ A to Z ਦੱਸੀ ਦੀ ਆ। ਗੱਲ ਘੁਮਾ ਕੇ ਦੱਸ ਦਾਂਗੇ ਇੱਧਰ ਉੱਧਰ ਕਰਕੇ, ਇਹ ਨਹੀਂ ਪਰ ਕੋਈ ਓਹਲਾ ਨਹੀਂ ਤੁਹਾਡੇ ਨਾਲ ਰੱਖੂੰਗਾ। ਜੋ ਗੇਮ ਆ ਬਾਈ ਸਾਰੀ ਗੇਮ ਦੱਸਦਾ ਤੁਹਾਨੂੰ, ਠੀਕ ਆ।
ਬਾਕੀ ਜੇ ਬਾਈ ਕਿਸੇ ਵੀ ਬਾਈ ਦਾ ਹਨਾ ਕਮੈਂਟਾਂ ਦਾ ਜਵਾਬ ਰਹਿ ਜਾਂਦਾ ਹੁੰਦਾ ਬਈ, ਗੁੱਸਾ ਨਾ ਕਰਿਆ ਕਰੋ। ਕਮੈਂਟ ਤੁਹਾਡਾ ਪਿਆਰ ਇੰਨਾ ਆ ਕਿ ਵੇਲੇ ਪੜ੍ਹਨੇ ਔਖੇ ਹੋ ਜਾਂਦੇ, ਠੀਕ ਆ। ਬਾਕੀ ਤੁਸੀਂ ਕਰਦੇ ਰਿਹਾ ਕਰੋ। ਹੁਣ ਮੈਂ ਪੁਰਾਣੀਆਂ ਵੀਡੀਓ ਵੀ ਖੋਲ੍ਹ ਕੇ ਪੜ੍ਹਨ ਲੱਗ ਪਿਆ, ਠੀਕ ਆ। ਹੌਲੀ ਹੌਲੀ ਪੜ੍ਹ ਕੇ ਉਹਨਾਂ ਦੇ ਜਵਾਬ ਵੀ ਆਪਾਂ ਵੀਡੀਓ ਦੇ ਵਿੱਚ ਦੇ ਦਿਆ ਕਰਾਂਗੇ। ਤੇ ਆਜੋ ਬਾਬੇ, ਪਹਿਲਾਂ ਦਾਣਾ ਧੋ ਲਈਏ, ਫਿਰ ਸੁੱਕਣਾ ਨਹੀਂ, ਬੱਦਲ ਜਿਹਾ ਫੇਰ ਹੋਣ ਲੱਗ ਪਿਆ। ਤੇ ਦਾਣਾ ਸੁਕਾ ਕੇ ਤੇ ਬਾਕੀ ਦੀ ਗੱਲਬਾਤ ਕਰਦੇ ਆਂ ਬਾਅਦ ਚੋਂ। ਤੇ ਹਾਂਜੀ ਬਾਬਿਓ, ਠੀਕ ਆ, ਮਿਲਦੇ ਆ ਫੇਰ ਕੱਲ੍ਹ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਤੇ ਓਕੇ ਬਾਬਿਓ, ਆਪਣਾ ਆਪਣਾ ਖਿਆਲ ਰੱਖਿਓ ਸਾਰੇ ਹੀ।